ਬਾਜੂ ਚੱਕ ਚੱਕ ਕੇ ਦਿੰਦਾ ਰਿਹਾ ਨਾ, ਪਰ ਜਿਹੜੀ ਗੱਲ ਤੋਂ ਡਰਦਾ ਸੀ ਐਂਡ ਮੈਨੂੰ ਉਹੀ ਇਹਨਾਂ ਨੇ ਕਰਕੇ ਦਿਖਾਤੀ। ਮੇਰੀ ਧੀ ਦੀ, ਮੇਰੀ ਦੋਹਤੀ ਦੀ ਇਹਨਾਂ ਨੇ ਜਾਨ ਲੈ ਲਈ। ਇਨਸਾਫ ਨਹੀਂ ਮਿਲਿਆ, ਕੋਈ ਇਹਨਾਂ ਨੇ ਅਰੈਸਟ ਨਹੀਂ ਪਾਈ। ਮੈਨੂੰ ਲੱਗਦਾ ਹੈ ਕਿ ਲੈ ਵੀ ਇਹ ਇਹਨਾਂ ਤੋਂ ਤੰਗ ਪਰੇਸ਼ਾਨ ਆ ਕੇ ਕਿਤੇ ਮੈਂ ਨਾ ਕੁਝ ਕਰ ਜਾਵਾਂ।
ਕੁਲਤਾਰ ਸੰਧਵਾਂ ਜੀ, ਸਪੀਕਰ ਪੰਜਾਬ ਵਿਧਾਨ ਸਭਾ, ਉਹ ਚੂੜੀਆਂ ਪਾ ਲਓ ਚੂੜੀਆਂ, ਬਦਲ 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 ਕਹਿੰਦੇ ਸੀ। ਇਹ ਦਰਿੱਦਰ ਕਰਕੇ ਕੁੜੀ ਨੂੰ ਮਜਬੂਰ ਕਰ ਦਿੱਤਾ, ਕੁੜੀ ਨੂੰ ਮਜਬੂਰ ਕਰ ਦਿੱਤਾ ਕਿ ਤੇਰੀ ਜਾਨ ਜਾਂ ਲਊ। ਦੁਨੀਆ ਨੇ ਸੁਣਿਆ ਕਿ ਬੇਟੀ ਬਚਾਓ, ਬੇਟੀ ਪੜ੍ਹਾਓ, ਤੇ ਇਹਨਾਂ ਦਰਿੱਦਰਾਂ ਦੇ ਪੱਲੇ ਪਾ ਕੇ ਲੋਭੀਆਂ ਦੇ ਤੇ ਬੇਟੀਆਂ ਨੂੰ ਮਾਰੋ।
ਹਾਂਜੀ, ਇਹ ਲੜਕੀ ਘਰੋਂ ਦੋ ਵੱਜ ਕੇ ਪੱਚੀ ਮਿੰਟ ਤੇ ਜਾਂਦੀ ਹੈ, ਬਟ ਮੈਨੂੰ ਛੇ ਵਜੇ ਫੋਨ ਕੀਤਾ ਜਾਂਦਾ ਹੈ ਇਹ ਪ੍ਰਾਹੁਣੇ ਵੱਲੋਂ ਕਿ ਵੰਦਨਾ ਮਿਲ ਨਹੀਂ ਰਹੀ, ਵੀ ਇੱਥੇ ਤਾਂ ਨਹੀਂ ਆ ਗਈ ਹੋਈ, ਇਹ ਚੱਬ ਆਉਣੇ ਆ। ਮੈਂ ਕੋਈ ਗੱਲ ਨਹੀਂ, ਚੱਲ ਬੱਚੀ ਦਾ ਆਪਾਂ ਘਰ ਵਸਾਉਣਾ, ਹੁਣ ਇਹਨੇ ਆਪਾਂ ਕੋਈ ਡਿਸਪਿਊਟ ਆਣਾ, ਚੱਲ ਬਿਆਲੀ ਇੰਚ ਦੇ ਦਿੰਦੇ ਆ। ਮੈਂ ਉਦੋਂ ਹੀ ਬੱਤੀ ਇੰਚੀ ਛੱਡ ਕੇ ਤੇ ਬਿਆਲੀ ਇੰਚ ਲਿਆ ਕੇ ਦਿੱਤੀ। ਬੱਚੀ ਦੀ ਸੀਗੀ ਡੈੱਡ ਬੋਡੀ, ਉਹ ਤਾਂ ਸਾਨੂੰ ਮਿਲ ਗਈ ਪੱਚੀ ਤਰੀਕ ਨੂੰ, ਪੰਜ ਦਿਨਾਂ ਬਾਅਦ ਹੀ ਜੀ। ਜਿਹੜੀ ਸਾਡੀ ਮੇਨ ਗੁੜੀਆ ਸੀਗੀ ਵੰਦਨਾ, ਉਹਦੀ ਜਿਹੜੀ ਬੋਡੀ ਮਿਲੀ ਹੈ ਗਿਆਰਾਂ ਦਿਨਾਂ ਬਾਅਦ ਗੰਗਾ ਨਗਰ ਤੋਂ ਮਿਲੀ ਹੈ। ਮੈਨੂੰ ਐਸਐਚਓ ਸਾਹਿਬ ਦਾ ਫੋਨ ਆਇਆ, ਫਿਰ ਡੀਐਸਪੀ ਦਾ ਵੀ ਆਇਆ ਵੀ ਤੁਸੀਂ ਸੰਸਕਾਰ ਕਰ ਦਿਓ, ਪੁਲਿਸ ਤੁਹਾਡੇ ਨਾਲ ਹੈ, ਹੁਣ ਪੁਲਿਸ ਤੁਹਾਡੇ ਨਾਲ ਹੈ, ਜੇ ਤੁਸੀਂ ਇਸ ਤਰ੍ਹਾਂ ਦੇ ਕੁਝ ਹਰਕਤ ਕਰੋਗੇ, ਧਰਨਾ ਵਗੈਰਾ ਲਾਓਗੇ ਤੇ ਪੁਲਿਸ ਤੁਹਾਡੇ ਖਿਲਾਫ ਹੋ ਜਾਊਗੀ, ਉਹਦਾ ਕੋਈ ਤੁਹਾਨੂੰ ਬੈਨੀਫਿਟ ਨਹੀਂ ਮਿਲਣਾ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਦੋ ਦਿਨਾਂ ਦੇ ਵਿੱਚ ਵਿੱਚ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਵਾਂਗੇ। ਇਹ ਦੋ ਦਿਨ ਕਰ ਕਰਕੇ ਅੱਜ ਡੇਢ ਮਹੀਨਾ ਹੋ ਗਿਆ। ਮਾਰਚ ਦੇ ਮਹੀਨੇ ਕਹਿਣ ਲੱਗੇ ਗਰਮੀ ਹੈ, ਇਸ ਸਾਡੇ ਰੂਮ 'ਚ ਨਹੀਂ ਬੈਠਣਾ ਬੇਟਾ, ਤੁਹਾਨੂੰ ਗਰਮੀ ਲੱਗਦੀ ਤਾਂ ਆਪਦਾ ਏਸੀ ਅਲੱਗ ਲਵਾਓ, ਆਪਦੇ ਪਾਪਾ ਨੂੰ ਕਹੋ। ਫਿਰ ਮੈਂ ਮਾਰਚ ਦੇ ਮਹੀਨੇ ਇਹਨਾਂ ਨੂੰ ਏਸੀ ਦੇ ਤੀਹ ਹਜ਼ਾਰ ਰੁਪਈਆ ਪਾਇਆ, ਇਹ ਸਾਜਨ ਨੂੰ, ਮੁੰਡੇ ਨੂੰ ਆਪ। ਇਹਨੇ ਇੱਕ ਵਾਰ ਵੀ ਨਹੀਂ ਕਿਹਾ ਪਾਪਾ ਰਹਿਣ ਦਿਓ, ਕੋਈ ਗੱਲ ਨਹੀਂ, ਅਸੀਂ ਆਪਦੇ ਘਰੋਂ ਲਵਾਵਾਂਗੇ। ਅਸੀਂ ਹਰ ਵਾਰ ਚੱਕਰ ਕਟਾਏ ਜਾ ਰਹੇ ਆ, ਮੈਨੂੰ ਇਨਸਾਫ ਬਿਲਕੁਲ ਨਹੀਂ ਮਿਲ ਰਿਹਾ। ਪਤਾ ਨਹੀਂ ਹੈ ਕਿ ਇਹਨਾਂ ਨੇ ਉਸ ਧਿਰ ਤੋਂ ਪੈਸੇ ਖਾਧੇ ਆ, ਕੀ ਕੀਤਾ, ਮੈਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ, ਪਰ ਮੇਰੀ ਸੁਣਵਾਈ ਨਹੀਂ ਹੋ ਰਹੀ। ਮੈਂ ਬਾਰ-ਬਾਰ ਬੰਦਿਆਂ ਨੂੰ ਵੀ ਲੈ ਆਇਆ, ਲੀੜਾ ਕੱਪੜਾ ਸੀ ਇੱਥੇ ਕੋਟਕਪੂਰੇ ਭੇਜਦੇ ਰਹੇ ਹਾਂ। ਇਸ ਗੱਲ ਦਾ ਗਵਾਹ ਇਹਨਾਂ ਦੇ ਅਬੋਹਰ ਦਾ ਬੰਦਾ ਵੀ ਹੈਗਾ ਜਿਹੜਾ ਇਹਨਾਂ ਆਪਦੇ ਹੱਥੀਂ ਲੈ ਕੇ ਆਉਂਦਾ ਸੀ ਸਮਾਨ। ਇਹਨਾਂ ਨੇ ਕੁੜੀ ਨੂੰ ਕਦੇ ਲੀੜਾ ਕੱਪੜਾ ਕੁਝ ਨਹੀਂ ਦਵਾਇਆ।
ਸਤਿ ਸ਼੍ਰੀ ਅਕਾਲ, ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਵੀਹ ਫਰਵਰੀ ਵਾਲੇ ਦਿਨ ਇੱਕ ਬਹੁਤ ਪੰਜਾਬ ਦੇ ਵਿੱਚ ਦਿਲ ਦਹਿਲਾ ਦੇਣ ਵਾਲੀ ਘਟਨਾ ਹੁੰਦੀ ਹੈ। ਇੱਕ ਔਰਤ ਆਪਣੇ ਦੋ ਸਾਲਾਂ ਦੇ ਬੱਚੇ ਨੂੰ ਲੈ ਕੇ ਨਹਿਰ ਦੇ ਵਿੱਚ ਛਾਲ ਮਾਰ ਜਾਂਦੀ ਹੈ। ਤਿੰਨ ਜਾਣਿਆਂ ਤੇ ਪਰਚਾ ਦਰਜ ਹੁੰਦਾ ਹੈ, ਪਰ ਉਸ ਤੋਂ ਬਾਅਦ ਇੱਕ ਹੋਰ ਮਾਮਲਾ ਵਿੱਚ ਸਾਹਮਣੇ ਆਉਂਦਾ, ਇੱਕ ਤੇ ਹੋਰ ਪਰਚਾ ਦਰਜ ਹੁੰਦਾ, ਪਰ ਉਹਦੇ ਚੋਂ ਕਿੰਨੇ ਕੁ ਜਾਣੇ ਹੁਣ ਤੱਕ ਅਰੈਸਟ ਹੋਏ ਆ ਤੇ ਪੂਰੀ ਗੱਲਬਾਤ ਕੀ ਹੈ, ਉਸ ਪਰਿਵਾਰ ਤੋਂ ਜਾਣਦੇ ਆ। ਪੀੜਤ ਪਰਿਵਾਰ ਸਾਡੇ ਨਾਲ ਮੌਜੂਦ ਹੈ।
ਬੇਟੀ ਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ ਜੀ ਵਿਆਹੀ ਨੂੰ, ਤੇ ਇਹ ਸਹੁਰਾ ਪਰਿਵਾਰ ਸੀ ਜਿਹੜਾ ਉਹਨੂੰ ਬਾਰ-ਬਾਰ ਡਿਮਾਂਡਸ ਕਰਦਾ ਰਹਿੰਦਾ ਸੀ। ਮੈਂ ਉਹਦੀ ਹਰ ਡਿਮਾਂਡ ਪੂਰੀ ਕਰਦਾ ਰਹਿੰਦਾ ਬਾਰ-ਬਾਰ, ਜਿਵੇਂ ਜਿਵੇਂ ਵੀ ਕਹਿੰਦੀ ਸੀ ਮੈਂ ਕਹਿੰਦਾ ਕੋਈ ਗੱਲ ਨਹੀਂ ਬੇਟਾ, ਆਪਾਂ ਘਰ ਵਸਾਉਣਾ, ਘਰ ਚਲਾਉਣਾ, ਆਪਾਂ ਨੂੰ ਉਹਨਾਂ ਦੀ ਮੰਨਣੀ ਪਏਗੀ। ਉਸ ਤੋਂ ਬਾਅਦ ਕੀ ਗੁੜੀਆ ਹੋ ਗਈ, ਮੈਂ ਕਿਹਾ ਬੇਟਾ ਕੋਈ ਗੱਲ ਨਹੀਂ, ਹੁਣ ਆਪਣੇ ਜਿਹੜੇ ਆ ਘਰ ਤੁਰ ਪਿਆ, ਕੋਈ ਗੱਲ ਨਹੀਂ, ਕਿੰਨਾ ਚਿਰ ਤੰਗ ਕਰਨਗੇ, ਇਹਨਾਂ ਦਾ ਬੱਚਾ ਵੀ ਉਨਾ ਹੀ ਪਿਆਰਾ ਜਿੰਨਾ ਆਪਾਂ ਨੂੰ ਪਿਆਰਾ ਹੈਗਾ। ਇਹ ਹੁਣ ਨਹੀਂ ਕਰਦੇ, ਪਰ ਇਹਨਾਂ ਨੇ ਕੋਈ ਆਪਦੀ ਆਦਤਾਂ ਨਹੀਂ ਬਦਲੀਆਂ। ਬਾਰ-ਬਾਰ ਮੈਨੂੰ ਪਰੇਸ਼ਾਨ ਤੰਗ ਕਰਦੇ ਰਹੇ, ਡਿਮਾਂਡਸ ਕਰਦੇ ਰਹੇ, ਮੈਂ ਪੂਰੀਆਂ ਕਰਦਾ ਰਿਹਾ, ਆਪਦੇ ਬੱਚੀ ਨੂੰ ਸਮਝਾਉਂਦਾ ਰਿਹਾ, ਬਟ ਇਹਨਾਂ ਦਰਿੰਦਿਆਂ ਨੇ ਐਂਡ ਮੈਨੂੰ ਕੁੜੀ ਨਾਲ ਉਹ ਕੀਤਾ ਜਿਹੜਾ ਕਿ ਮੈਨੂੰ ਡਰ ਸੀਗਾ। ਉਹ ਕੁੜੀ ਨੇ ਆਪਣੀ ਬੱਚੀ ਨੂੰ ਨਾਲ ਲੈ ਕੇ ਇਹਨਾਂ ਤੋਂ ਤੰਗ ਪਰੇਸ਼ਾਨ ਆ ਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ। ਉਸ ਤੋਂ ਬਾਅਦ ਬਾਰ-ਬਾਰ ਮੈਂ ਇਹਨਾਂ ਨੂੰ ਪੁੱਛਿਆ, ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ, ਕੋਈ ਕਾਰਨ ਨਹੀਂ, ਕੋਈ ਸਾਡੇ ਘਰ ਗੱਲ ਨਹੀਂ ਹੋਈ। ਉਸ ਤੋਂ ਬਾਅਦ ਛੱਬੀ ਤਰੀਕ ਨੂੰ, ਛੱਬੀ ਫਰਵਰੀ ਨੂੰ ਮੈਂ ਪਰਚਾ ਕਰਵਾਇਆ। ਪਰਚਾ ਹੋ ਗਿਆ, ਚਾਰ ਜਣਿਆਂ ਦੇ ਵਿੱਚ ਨਾਮ ਪਾਇਆ ਗਿਆ। ਚਾਰਾਂ ਦੇ ਵਿੱਚੋਂ ਅਰੈਸਟ ਕਿਸੇ ਦੇ ਵੀ ਨਹੀਂ ਪਾਈ ਗਈ। ਮੈਨੂੰ ਡੇਢ ਮਹੀਨਾ ਹੋ ਗਿਆ ਤੁਰੇ ਫਿਰਦੇ ਨੂੰ। ਉਹਨਾਂ ਦੇ ਇੱਕ ਬਜ਼ੁਰਗ ਦੀ ਅਰੈਸਟ ਬਾਅਦ ਚ ਪਾਈ ਹੈ ਇਹਨਾਂ ਨੇ। ਉਹ ਕਹਿੰਦੇ ਉਹਦਾ ਅਸੀਂ ਰਿਮਾਂਡ ਲਿਆ, ਪਰ ਪੁੱਛ ਦੱਸ ਨਹੀਂ ਕਰ ਸਕਦੇ ਕਿਉਂਕਿ ਉਹ ਬਜ਼ੁਰਗ ਹੈ, ਅਸੀਂ ਉਹਨੂੰ ਕੀ ਮਾਰਾਂਗੇ, ਸਾਡੇ ਪੱਲੇ ਨਾ ਪੈ ਜੇ। ਫਿਰ ਫਿਰ ਮੈਨੂੰ ਦੋ ਦਿਨ ਦਾ ਟਾਈਮ ਦਿੱਤਾ ਗਿਆ, ਦੋ ਦਿਨ ਰੁਕੋ ਅਸੀਂ ਅਰੈਸਟ ਪਾ ਲਾਂਗੇ, ਦੋ ਦਿਨ ਰੁਕੋ ਅਸੀਂ ਅਰੈਸਟ ਪਾ ਲਾਂਗੇ। ਮੈਂ ਚੱਕਰ ਕੱਢਦਾ ਕੱਢਦਾ ਥੱਕ ਗਿਆ, ਕਦੇ ਅਬੋਹਰ ਥਾਣੇ ਦੇ, ਕਦੇ ਡੀਐਸਪੀ ਸਾਹਿਬ ਕੋਲੇ, ਕਦੇ ਐਸਐਸਪੀ ਸਾਹਿਬ ਕੋਲੇ Fazilka. ਤਿੰਨ ਦਫਾ ਮੈਂ ਚਾਰ ਦਫਾ Fazilka ਇਸ ਮਹੀਨੇ ਦੇ ਵਿੱਚ ਵਿੱਚ ਆ ਚੁੱਕਿਆ, ਪਰ ਮੈਨੂੰ ਇਹ ਵਿਸ਼ਵਾਸ ਦਿਵਾਇਆ ਜਾਂਦਾ, ਐਕਸ਼ਨ ਕੋਈ ਨਹੀਂ ਲਿਆ ਜਾਂਦਾ। ਮੈਂ ਤੰਗ ਪਰੇਸ਼ਾਨ ਹੋਇਆ ਪਿਆ ਪੂਰਾ, ਪੈਸਾ ਵੀ ਲਾ ਕੇ ਆਪਦਾ ਕੰਮ ਵੀ ਬਰਬਾਦ ਕਰੀ ਬੈਠਾ। ਮੇਰੀ ਦੋ ਮਹੀਨੇ ਹੋ ਗਏ ਦੁਕਾਨਦਾਰੀ ਖਰਾਬ ਹੋਈ ਪਈ ਹੈ, ਔਰ ਜਦੋਂ ਮੈਂ ਆਉਣਾ ਪੰਜ ਚਾਰ ਹਜ਼ਾਰ ਰੁਪਈਆ ਮੇਰਾ ਲੱਗ ਜਾਂਦਾ। ਮੇਰੇ ਖਿਆਲ ਮੈਂ ਲੱਖਾਂ ਰੁਪਈਆਂ ਦੇ ਨੇੜੇ ਤੇੜੇ ਉੱਪਰ ਖਰਚ ਚੁੱਕਿਆ, ਪਰ ਮੈਨੂੰ ਇਨਸਾਫ ਕੋਈ ਨਹੀਂ ਮਿਲਿਆ। ਮੈਂ ਬਹੁਤ ਤੰਗ ਪਰੇਸ਼ਾਨ ਹਾਂ।
ਅੱਜ ਕਿੱਥੇ ਆਏ ਹੋ ਤੁਸੀਂ? ਅੱਜ ਕਿੱਥੇ ਆਏ ਹੋ?
ਅੱਜ ਮੈਂ Fazilka ਆਇਆ ਐਸਐਸਪੀ ਸਾਹਿਬ ਕੋਲੇ। ਅੱਜ ਇਹ ਪ੍ਰਸ਼ਾਸਨ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ, ਨਾ ਹੀ ਸਾਹਿਬ ਮਿਲੇ ਹੈ ਮੇਰੇ ਨਾਲ ਦੋ।
ਜੀ ਇੱਕ ਐਂ ਦੱਸੋ, ਅ, ਲੜਕੀ ਜਿੱਥੇ ਵਿਆਹੀ ਸੀ, ਸਹੁਰਾ ਪਰਿਵਾਰ ਦਾ ਪਿੰਡ ਕਿਹੜਾ ਲੜਕੀ ਦੇ ਸਹੁਰਾ ਪਰਿਵਾਰ?
ਉਹ ਅਬੋਹਰ ਦੀ।
ਖਾਸ ਹੀ ਅਬੋਹਰ ਵਿਆਹੀ ਸੀ।
ਹਾਂਜੀ, ਅਬੋਹਰ ਖਾਸ।
ਇਹ ਕਿੰਨੇ ਚਿਰ ਬਾਅਦ ਡਿਸਪਿਊਟ ਪੈਣਾ ਸ਼ੁਰੂ ਹੋ ਗਿਆ ਸੀ ਵਿਆਹ ਤੋਂ?
ਇਹ ਡਿਮਾਂਡ ਤਾਂ ਇਹਨਾਂ ਨੇ ਰਿੰਗ ਸੈਰਾਮਨੀ ਵਾਲੀ ਕਰ ਲਈ ਸੀਗੀ ਜੀ, ਲੈ ਵੀ ਇਹ ਐਲਈਡੀ ਛੋਟੀ ਆ, ਤੁਸੀਂ ਬਿਆਲੀ ਇੰਚ ਦਿਓ, ਇਹ ਖਿਡੌਣਾ ਜਾ ਕੇ ਦਿੱਤਾ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ। ਉਦੋਂ ਮੇਰੇ ਰਿਸ਼ਤੇਦਾਰਾਂ ਨੇ ਇਹ ਕਿਹਾ, ਕਹਿੰਦੇ ਦਾਜ ਦੇ ਲੋਭੀ, ਆਪਾਂ ਹੁਣ ਇਹਨਾਂ ਤੇ ਪਰਚਾ ਪਵਾਉਣੇ ਆ। ਮੈਂ ਕੋਈ ਗੱਲ ਨਹੀਂ, ਚੱਲ ਬੱਚੀ ਦਾ ਆਪਾਂ ਘਰ ਵਸਾਉਣਾ, ਹੁਣ ਇਹਨੇ ਆਪਾਂ ਕੋਈ ਡਿਸਪਿਊਟ ਆਉਣਾ, ਚੱਲ ਬਿਆਲੀ ਇੰਚ ਦੇ ਦਿੰਦੇ ਆ। ਮੈਂ ਉਦੋਂ ਹੀ ਬੱਤੀ ਇੰਚੀ ਛੱਡ ਕੇ ਤੇ ਬਿਆਲੀ ਇੰਚ ਲਿਆ ਕੇ ਦਿੱਤੀ। ਉਸ ਤੋਂ ਬਾਅਦ ਗੱਡੀ ਦੀ ਗੱਲ ਹੋਈ ਹੈ, ਮੈਂ ਕਿਹਾ ਮੈਂ ਆਈ ਟੈਨ ਦੇਵਾਂਗਾ, ਇਹ ਕਹਿੰਦੇ ਨਹੀਂ ਅਸੀਂ ਆਈ ਟਵੰਟੀ ਲੈਣੀ ਹੈ, ਆਈ ਟਵੰਟੀ ਦਿੱਤੀ। ਉਸ ਤੋਂ ਬਾਅਦ ਦਸਵੇਂ ਮਹੀਨੇ ਕੁੜੀ ਦੀ ਸ਼ਾਦੀ ਹੋਈ ਸੀ। ਮਾਰਚ ਦੇ ਮਹੀਨੇ ਕਹਿਣ ਲੱਗੇ ਗਰਮੀ ਹੈ, ਇਸ ਸਾਡੇ ਰੂਮ 'ਚ ਨਹੀਂ ਬੈਠਣਾ ਬੇਟਾ, ਤੁਹਾਨੂੰ ਗਰਮੀ ਲੱਗਦੀ ਤਾਂ ਆਪਦਾ ਏਸੀ ਅਲੱਗ ਲਵਾਓ, ਆਪਦੇ ਪਾਪਾ ਨੂੰ ਕਹੋ। ਫਿਰ ਮੈਂ ਮਾਰਚ ਦੇ ਮਹੀਨੇ ਇਹਨਾਂ ਨੂੰ ਏਸੀ ਦੇ ਤੀਹ ਹਜ਼ਾਰ ਰੁਪਈਆ ਪਾਇਆ, ਇਹ ਸਾਜਨ ਨੂੰ, ਮੁੰਡੇ ਨੂੰ ਆਪ। ਇਹਨੇ ਇੱਕ ਵਾਰ ਵੀ ਨਹੀਂ ਕਿਹਾ ਪਾਪਾ ਰਹਿਣ ਦਿਓ ਕੋਈ ਗੱਲ ਨਹੀਂ, ਅਸੀਂ ਆਪਦੇ ਘਰੋਂ ਲਵਾਵਾਂਗੇ ਏਸੀ। ਤੇ ਗੱਡੀ ਦੀਆਂ ਕਿਸ਼ਤਾਂ ਹੀ ਮੈਂ ਅਜੇ ਤੱਕ ਭਰ ਰਿਹਾ, ਹੁਣ ਵੀ ਚੱਲੀ ਜਾਂਦੀਆਂ। ਲੇਕਿਨ ਮੈਨੂੰ ਇਹਨਾਂ ਨੇ ਕਦੇ ਵੀ ਇਹ ਨਹੀਂ ਸਹਾਰਾ ਦਿੱਤਾ, ਧੀ ਪੁੱਤ ਜਿਵੇਂ ਬਣ ਕੇ ਦਿੰਦੇ ਆ, ਲੈ ਵੀ ਕੋਈ ਗੱਲ ਨਹੀਂ ਤੁਸੀਂ ਤੰਗ ਪਰੇਸ਼ਾਨ, ਸਾਡੇ ਕਿਹੜੇ ਕਮੀ ਹੈ ਕਿਸੇ ਗੱਲ ਦੀ।
ਹੂੰ
ਪਰ ਨਾ ਇਹ ਮੰਗਦੇ ਰਹੇ ਆ, ਬਾਰ-ਬਾਰ ਮੰਗਦੇ ਰਹੇ ਆ, ਮੈਂ ਬਾਜੂ ਚੱਕ ਚੱਕ ਕੇ ਦਿੰਦਾ ਰਿਹਾ ਇਹਨਾਂ ਨੂੰ।
ਹੂੰ
ਇੱਕ ਵਾਰੀ ਕੱਟ ਕਰਿਓ, ਇੱਕ ਵਾਰੀ ਕੱਟ
ਪਰ ਜਿਹੜੀ ਗੱਲ ਤੋਂ ਡਰਦਾ ਸੀ ਐਂਡ ਮੈਨੂੰ ਉਹੀ ਇਹਨਾਂ ਨੇ ਕਰਕੇ ਦਿਖਾਤੀ। ਮੇਰੀ ਧੀ ਦੀ, ਮੇਰੀ ਦੋਹਤੀ ਦੀ ਇਹਨਾਂ ਨੇ ਜਾਨ ਲੈ ਲਈ।
ਜਿਹੜਾ ਇਹ ਪਰਚਾ ਦਰਜ ਹੋਇਆ ਸੀ, ਕਿੰਨੇ ਮੈਂਬਰਾਂ ਤੇ, ਜਿਹੜੇ ਪਰਿਵਾਰ ਦੇ ਸਹੁਰਾ ਪਰਿਵਾਰ ਗੁੱਡੀ ਦੇ ਮੈਂਬਰ, ਕਿੰਨੇ ਪਰਿਵਾਰ ਦੇ?
ਇਹ ਚਾਰ ਮੈਂਬਰਾਂ ਤੇ ਪਰਚਾ ਦਰਜ ਹੋਇਆ ਸੀਗਾ ਜੀ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਇੱਕ ਐਡ ਇਹਨਾਂ ਦਾ ਜਵਾਈ ਹੋਰ ਕੀਤਾ ਜੀ, ਉਹਦੀ ਅਰੈਸਟ ਪਾ ਲਈ, ਬਟ ਉਹਦੇ ਤੋਂ ਵੀ ਪੁੱਛ ਦੱਸ ਨਹੀਂ ਕਰ ਰਹੇ।
ਅੱਛਾ,
ਕਹਿੰਦੇ ਪੇਸ਼ੈਂਟ ਹੈਗਾ, ਇਹਦਾ ਸਹੁਰੇ ਦੇ ਅਰੈਸਟ ਪਾਈ ਹੈ, ਉਹ ਤੋਂ ਵੀ ਪੁੱਛ ਦੱਸ ਨਹੀਂ ਕੀਤੀ। ਮੇਰੀਆਂ ਅੱਖਾਂ ਠੰਡੀਆਂ ਕੀਤੀਆਂ ਜਾ ਰਹੀਆਂ, ਬਟ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਕੋਈ ਵੀ।
ਨਹੀਂ, ਚਾਰ ਪਰਿਵਾਰ ਦੇ ਕਿਹੜੇ ਕਿਹੜੇ ਜੀ ਸੀ, ਦੱਸ ਦਿਓ ਮਾੜਾ ਜਿਹਾ।
ਇੱਕ ਸੱਸ ਸਹੁਰਾ ਕੁੜੀ ਦੇ ਜੀ, ਇੱਕ ਪ੍ਰਾਹੁਣਾ ਤੇ ਇੱਕ ਉਹਦੀ ਨਨਾਣ ਜੀ, ਜਿਹਦੇ ਵਿੱਚੋਂ ਇੱਕ ਸਹੁਰੇ ਨੂੰ ਅਰੈਸਟ ਕੀਤਾ।
ਹੂੰ
ਇਹਨਾਂ ਦਾ ਜਿਹੜਾ ਜਵਾਈ ਹੈ ਉਹ ਤਾਂ ਬਾਅਦ ਚ ਐਡ ਕਰਕੇ ਹੁਣ ਅਰੈਸਟ ਕੀਤਾ ਜੀ, ਪਰ ਪੁੱਛ ਦੱਸ ਕਿਸੇ ਤੋਂ ਵੀ ਨਹੀਂ ਹੋਈ ਜੀ ਕੁਛ।
ਹੂੰ
ਪੁਲਿਸ ਕੀ ਗੱਲ ਕਿਉਂ ਨਹੀਂ ਰਿਸਪੌਂਸ ਦੇ ਰਹੀ ਤੁਹਾਨੂੰ? ਕੀ ਗੱਲ ਹੈ ਜੀ?
ਮੈਨੂੰ ਇਹ ਸਮਝ ਤੋਂ ਬਾਹਰ ਹੈ ਜੀ, ਮੇਰੇ ਬਾਰ-ਬਾਰ ਚੱਕਰ ਕਟਾਏ ਜਾ ਰਹੇ ਆ, ਮੈਨੂੰ ਇਨਸਾਫ ਬਿਲਕੁਲ ਨਹੀਂ ਮਿਲ ਰਿਹਾ। ਪਤਾ ਨਹੀਂ ਹੈ ਕਿ ਇਹਨਾਂ ਨੇ ਉਸ ਧਿਰ ਤੋਂ ਪੈਸੇ ਖਾਦੇ ਆ, ਕੀ ਕੀਤਾ, ਮੈਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ, ਪਰ ਮੇਰੀ ਸੁਣਵਾਈ ਨਹੀਂ ਹੋ ਰਹੀ। ਮੈਂ ਬਾਰ-ਬਾਰ ਬੰਦਿਆਂ ਨੂੰ ਵੀ ਲੈ ਆਇਆ, ਘੁਆਇਆ ਵੀ ਹੈ, ਕਿਸੇ ਲੀਡਰ ਵਗੈਰਾ ਤੋਂ ਵੀ ਘੁਆਇਆ, ਪਰ ਮੇਰੀ ਸੁਣਵਾਈ ਨਹੀਂ ਹੋ ਰਹੀ। ਮੈਨੂੰ ਬਰਬਾਦ ਕਰ ਰਿਹਾ, ਵਾਰ-ਵਾਰ ਬਰਬਾਦ ਕਰੀ ਜਾ ਰਹੇ ਆ। ਮੈਂ ਪੈਸਾ ਵੀ ਖਰਚ ਕਰ ਰਿਹਾ, ਟਾਈਮ ਵੀ ਬਰਬਾਦ ਕਰ ਰਿਹਾ, ਪਰ ਮੇਰੀ ਬੇਨਤੀ ਇਹੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਜਿੱਦਣ ਉਹ ਬੱਚੀ ਸੁਸਾਈਡ ਕਰਦੀ ਹੈ, ਤੁਹਾਡੀ ਬੱਚੀ ਨਾਲ ਆਪਦੀ ਬੱਚੀ ਨੂੰ ਲੈ ਕੇ, ਉਦਣ ਕੋਈ ਪਰਿਵਾਰ ਨਾਲ ਗੱਲਬਾਤ ਹੁੰਦੀ ਹੈ?
ਉਸ ਦਿਨ ਇਹਨਾਂ ਦੇ ਮਤਲਬ ਇੱਕ ਦਿਨ ਪਹਿਲਾਂ ਤੋਂ ਘਰੇ ਲੜਾਈ ਝਗੜਾ ਹੋਇਆ ਸਾਰੇ ਪਰਿਵਾਰ ਦੇ ਵਿੱਚ।
ਅੱਛਾ
ਫਿਰ ਇਹਦਾ ਮਤਲਬ ਸਹੁਰਾ ਜਿਹੜਾ ਕੁੜੀ ਦਾ ਕਹਿ ਰਿਹਾ ਲੈ ਵੀ ਇਹ ਬੋਲੀ ਜਾਂਦੀਆਂ ਸੀ, ਦੁਪਹਿਰੇ ਲੜੀ ਜਾਂਦੀ ਸੀ ਨੂੰਹ ਸੱਸ।
ਜੀ,
ਮੈਨੂੰ ਨਹੀਂ ਪਤਾ, ਮੰਨ ਨਹੀਂ ਰਿਹਾ ਇਸ ਗੱਲ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਹੈ। ਇਹ ਮਨਾਣਾ ਪੁਲਿਸ ਵਾਲਿਆਂ ਨੇ ਸੀ, ਇਹ ਕਹਿੰਦੀ ਅਸੀਂ ਇਸ ਤੋਂ ਪੁੱਛ ਦੱਸ ਕਰ ਨਹੀਂ ਰਹੇ, ਪਤਾ ਨਹੀਂ ਮਿਲੀ ਭੁਗਤ ਹੈ ਕੀ ਕੀ ਗੱਲ ਹੈ ਜੀ।
ਅੱਛਾ।
ਜਦੋਂ ਲੜਕੀ ਨਹਿਰ ਦੇ ਵਿੱਚ ਛਾਲ ਮਾਰ ਦਿੰਦੀ ਹੈ, ਉਹ ਆਦੇ ਸਹੁਰੇ ਪਰਿਵਾਰ ਦੇ ਘਰੇ ਸੀ ਤੇ ਪੇਕੇ ਪਰਿਵਾਰ ਦੇ ਘਰੇ?
ਸਹੁਰੇ ਪਰਿਵਾਰ ਦੇ ਘਰੇ ਸੀਗੇ, ਇਹਨਾਂ ਨਾਲ ਹੀ ਲੜ ਕੇ ਗਈ ਉਹ ਘਰੋਂ।
ਤੁਹਾਨੂੰ ਜੀ ਤੁਹਾਨੂੰ ਸੁਨੇਹਾ ਜਾਂਦਾ ਵੀ ਲੜਕੇ ਨਹਿਰ ਦੇ ਵਿੱਚ ਛਾਲ ਮਾਰੀ ਜਾਂ ਕਿਸ ਤਰ੍ਹਾਂ ਸੁਨੇਹਾ ਲੱਗਦਾ ਤੁਹਾਨੂੰ?
ਹਾਂ ਹਾਂਜੀ, ਇਹ ਲੜਕੀ ਘਰੋਂ ਦੋ ਵੱਜ ਕੇ ਪੱਚੀ ਮਿੰਟ ਤੇ ਜਾਂਦੀ ਹੈ, ਬਟ ਮੈਨੂੰ ਛੇ ਵਜੇ ਫੋਨ ਕੀਤਾ ਜਾਂਦਾ ਹੈ ਇਹ ਪ੍ਰਾਹੁਣੇ ਵੱਲੋਂ ਕਿ ਵੰਦਨਾ ਮਿਲ ਨਹੀਂ ਰਹੀ, ਵੀ ਇੱਥੇ ਤਾਂ ਨਹੀਂ ਆ ਗਈ ਹੋਈ। ਇਹਨਾਂ ਨੂੰ ਪਤਾ ਸੀ ਦੁਪਹਿਰ ਦਾ ਹੀ ਉਹ ਘਰੋਂ ਗਈ ਹੋਈ ਹੈ। ਇਹਨਾਂ ਨੇ ਜਾਣ ਕੇ ਖੇਡ ਬਣਾਈ ਹੈ ਕਿ ਅਸੀਂ ਤਾਂ ਆ ਕੇ ਮੈਂ ਪੰਜ ਵਜੇ ਬੈਂਕ ਤੋਂ ਉਹਨੂੰ ਤਲਾਸ਼ ਕਰਨ ਲੱਗਿਆ। ਮੈਂ ਬੈਂਕ ਤੋਂ ਇਨਕੁਆਇਰੀ ਕੀਤੀ ਹੈ, ਉਹ ਕਹਿੰਦੇ ਇਹਨੂੰ ਫੋਨ ਆਇਆ ਸੀਗਾ, ਇਹ ਚਲਾ ਗਿਆ ਤਿੰਨ ਵਜੇ ਘਰੇ।
ਵਿਆਹ ਤੇ ਕਿੰਨਾ ਖਰਚਾ ਆਇਆ ਸੀ ਜਦੋਂ ਖਰਚਾ?
ਵਿਆਹ ਤੇ ਮੈਂ ਪੱਚੀ ਪਲੱਸ ਖਰਚਾ ਕੀਤਾ ਸੀਗਾ ਜੀ।
ਅੱਛਾ ਜੀ।
ਹਾਂਜੀ,
ਪੱਚੀ
ਤੁਹਾਨੂੰ ਕੀ ਲੱਗਦਾ ਵੀ ਐਸਐਚਓ,
ਔਰ ਉਸ ਤੋਂ ਬਾਅਦ ਵੀ ਅਸੀਂ ਬਾਰ-ਬਾਰ ਲੜਕੀ ਨੂੰ ਹਰ ਦਿਨ ਤਿਉਹਾਰ ਤੇ ਜੋ ਵੀ ਲੀੜਾ ਕੱਪੜਾ ਸੀ ਇੱਥੇ ਕੋਟਕਪੂਰੇ ਭੇਜਦੇ ਰਹੇ ਹਾਂ। ਇਸ ਗੱਲ ਦਾ ਗਵਾਹ ਇਹਨਾਂ ਦੇ ਅਬੋਹਰ ਦਾ ਬੰਦਾ ਵੀ ਹੈਗਾ ਜਿਹੜਾ ਇਹਨਾਂ ਆਪਦੇ ਹੱਥੀਂ ਲੈ ਕੇ ਆਉਂਦਾ ਸੀ ਸਮਾਨ।
ਜੀ। ਘਰ
ਇਹਨਾਂ ਨੇ ਕੁੜੀ ਨੂੰ ਕਦੇ ਲੀੜਾ ਕੱਪੜਾ ਕੁਝ ਨਹੀਂ ਦਵਾਇਆ, ਡਿਮਾਂਡ ਹੀ ਕਰਦੇ ਰਹੇ ਆ ਬਸ।
ਜੀ
ਉਹਦੀ ਕੋਈ ਖੁਸ਼ੀ ਨਹੀਂ ਇਹਨਾਂ ਨੇ ਪੂਰੀ ਕੀਤੀ।
ਜੀ
ਉਹ ਝੁਰਦੀ ਰਹਿੰਦੀ ਸੀ, ਮੈਂ ਬਾਰ-ਬਾਰ ਸਮਝਾ ਦਿੰਦਾ ਸੀ ਬੇਟਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜੀ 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 ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਨਹਿਰ 'ਚ ਛਾਲ ਮਾਰੀ, ਜਾਂ ਸਹੁਰੇ ਪਰਿਵਾਰ ਨੂੰ ਕਿਵੇਂ ਪਤਾ ਲੱਗਿਆ ਨਹਿਰ 'ਚ ਛਾਲ ਮਾਰੀ?
ਜੀ।
ਤੇ ਕੁੜੀ ਘਰੋਂ ਦੱਸ ਕੇ ਗਈ ਸੀ ਵੀ ਮੈਂ ਨਹਿਰ ਦੇ ਵਿੱਚ ਛਾਲ ਮਾਰੂੰਗੀ, ਜਾਂ ਨੋਟਸ ਕਈ ਵਾਰ ਲਿਖ ਕੇ ਜਾਂਦਾ ਬੱਚਾ, ਲਿਖ ਕੇ ਜਾਂਦਾ?
ਨਹੀਂ ਜੀ, ਜਦੋਂ ਜੇ ਇਹਨਾਂ ਨੇ ਕੋਈ ਨੋਟ ਸੀ ਉਹ ਤਾਂ ਇਹਨਾਂ ਨੇ ਗਾਇਬ ਕਰਤੇ, ਪ੍ਰੂਫ ਤਾਂ ਸਾਡੇ ਹੱਥ ਲੱਗਣ ਨਹੀਂ ਦਿੱਤਾ, ਕਿਉਂਕਿ ਦੁਪਹਿਰ ਦੋ ਵੱਜ ਕੇ ਪੱਚੀ ਮਿੰਟ ਦੀ ਗੱਲ ਹੈ। ਉਹ ਕਲੋਨੀ ਦੇ ਗੇਟ ਤੋਂ ਕੈਮਰੇ ਦੇ ਵਿੱਚ ਆਈ ਹੈ ਬਾਹਰ ਜਾਂਦੀ। ਇਹਨਾਂ ਨੇ ਮੈਨੂੰ ਰਾਤ ਨੂੰ ਫੋਨ ਕੀਤਾ ਸੀਗਾ, ਮੈਂ ਪਹੁੰਚਿਆ ਅੱਠ ਨੌ ਵਜੇ, ਉਦੋਂ ਤੱਕ ਸੁੰਨਸਾਨ ਹੋ ਗਈ ਸਾਰੀ, ਅੱਡਾ ਸੁੰਨਾ ਸੀਗਾ। ਸਵੇਰੇ ਉੱਠ ਕੇ ਪੁੱਛਿਆ ਗਿਆ, ਜਦੋਂ ਗੇਟ ਤੋਂ ਬਾਹਰ ਨਿਕਲੇ, ਬਾਹਰ ਆਟੋ ਖੜ੍ਹਦੇ ਆ, ਆਟੋ ਵਾਲੇ ਨੂੰ ਪੁੱਛਿਆ ਤੁਸੀਂ ਦੇਖੀ ਇਸ ਤਰ੍ਹਾਂ ਦੀ ਲੜਕੀ ਕੋਈ ਬੱਚੇ ਨਾਲ ਜਾਂਦੀ? ਉਹ ਕਹਿੰਦੇ ਹਾਂਜੀ, ਮੇਰੇ ਆਟੋ ਤੇ ਬੈਠਣ ਲੱਗੇ ਸੀ, ਦੂਜੇ ਆਟੋ ਵਾਲਾ ਬਿਠਾ ਕੇ ਇੱਧਰ Fazilka ਰੋਡ ਤੇ ਲੈ ਗਿਆ। Fazilka ਰੋਡ ਤੇ ਜਦੋਂ ਉਹਨੇ ਨਾਂ ਲਿਆ ਆਟੋ ਵਾਲੇ ਨੇ, ਨਾਲ ਦੀ ਨਾਲ ਹੀ ਇਹ ਪ੍ਰਾਹੁਣਾ ਸਾਜਨ ਉਦੋਂ ਹੀ ਗੱਡੀ ਚੱਕੀ ਤੇ ਸਿੱਧਾ ਨਹਿਰ ਤੇ ਆ ਗਿਆ। ਇਹਦਾ ਤੁਸੀਂ ਕਾਰਨ ਸਮਝੋ, ਨਹਿਰ ਤੇ ਆਉਣ ਦਾ ਕਾਰਨ ਕੀ? ਸਿੱਧਾ ਸਤਾਰਾਂ ਕਿਲੋਮੀਟਰ ਹੈ ਘਰ ਤੋਂ ਚੱਲ ਕੇ ਤੇ ਸਿੱਧਾ ਨਹਿਰ ਤੇ ਆ ਕੇ ਬ੍ਰੇਕ ਮਾਰਦਾ। ਇਹਦਾ ਮਤਲਬ ਇਹਨੂੰ ਪਤਾ ਸੀ ਪਹਿਲੇ ਵੀ ਉਹ ਨਹਿਰ ਤੇ ਹੀ ਹੈ।
ਹੂੰ
ਆ ਕੇ ਕਹਿੰਦਾ ਵੀ ਬੱਚੇ ਦੀ ਚੱਪਲ ਪਈ ਹੈ, ਉਹ ਪਤਾ ਨਹੀਂ ਤਾਂ ਇਹਨਾਂ ਨੇ ਆਪ ਰੱਖੀ ਹੈ ਕਿ ਕਿਵੇਂ ਕੀ ਕੀਤਾ, ਨਾਟਕ ਕੀਤਾ। ਕਹਿੰਦੇ ਬੱਚੇ ਦੀ ਚੱਪਲ ਪਈ ਹੈ, ਨਹਿਰ 'ਚ ਛਾਲ ਮਾਰ ਗਈ ਕੁੜੀ। ਫਿਰ ਅਸੀਂ ਸ਼ੂਗਰ ਮਿਲ ਵਾਲਿਆਂ ਤੋਂ ਪੁੱਛਿਆ, ਉਹ ਕਹਿੰਦੇ ਹਾਂਜੀ ਕੱਲ੍ਹ ਦੁਪਹਿਰੇ ਇੱਕ ਬੱਚੇ ਨੂੰ ਨਾਲ ਲੈ ਕੇ ਗੁੜੀਆਂ ਨੇ ਛਾਲ ਮਾਰੀ ਹੈ ਇੱਥੇ।
ਜਿਹੜੀ ਡੈੱਡ ਬੋਡੀ ਸੀ ਗੁੱਡੀ ਦੀ ਤੇ ਉਹਦੀ ਬੇਟੀ ਦੀ, ਕਿੰਨੇ ਦਿਨਾਂ ਬਾਅਦ ਤੁਹਾਨੂੰ ਮਿਲੀ ਆ ਉਹ?
ਜਿਹੜੀ ਬੱਚੇ ਦੀ ਸੀਗੀ ਡੈੱਡ ਬੋਡੀ, ਉਹ ਤਾਂ ਸਾਨੂੰ ਮਿਲ ਗਈ ਪੱਚੀ ਤਰੀਕ ਨੂੰ, ਪੰਜ ਦਿਨਾਂ ਬਾਅਦ ਹੀ ਜੀ। ਜਿਹੜੀ ਸਾਡੀ ਮੇਨ ਗੁੜੀਆ ਸੀਗੀ ਵੰਦਨਾ, ਉਹਦੀ ਜਿਹੜੀ ਬੋਡੀ ਮਿਲੀ ਹੈ ਗਿਆਰਾਂ ਦਿਨਾਂ ਬਾਅਦ ਗੰਗਾ ਨਗਰ ਤੋਂ ਮਿਲੀ ਹੈ।
ਤੁਹਾਨੂੰ ਕੀ ਲੱਗਦਾ ਪੁਲਿਸ ਹੁਣ ਦਬਾਅ ਹੇਠ ਕੰਮ ਕਰ ਰਹੀ ਹੈ ਜਾਂ ਕੀ ਲੱਗਦਾ ਤੁਹਾਨੂੰ?
ਇਹ ਤਾਂ ਉਹ ਜਾਣਦੇ ਆ ਜੀ, ਹੁਣ ਦਬਾ ਦਿੱਤਾ ਕਿ ਕੋਈ ਲਾਲਚ ਦੇ ਰਹੇ ਉਹਨਾਂ ਨੂੰ, ਮਤਲਬ ਸਾਡੀ ਸੁਣਵਾਈ ਨਹੀਂ ਹੋ ਰਹੀ। ਮੈਨੂੰ ਤਾਂ ਇੰਨਾ ਪਤਾ, ਮੈਨੂੰ ਖਰਾਬ ਕੀਤਾ ਜਾ ਰਿਹਾ ਬਾਰ-ਬਾਰ।
ਜਦੋਂ ਡੈੱਡ ਬੋਡੀਆਂ ਮਿਲ ਜਾਂਦੀਆਂ, ਤੁਹਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵਿਸ਼ਵਾਸ ਦਵਾਇਆ ਗਿਆ ਹੋਊਗਾ? ਕੀ ਕੀ ਵਿਸ਼ਵਾਸ ਦਵਾਇਆ ਉਦੋਂ ਵੀ ਜਿਹੜਾ ਸੰਸਕਾਰ ਆ ਕਰ ਦਿੱਤਾ ਜਾਵੇ, ਜਿਹੜਾ ਇਨਸਾਫ ਆ ਤੁਹਾਨੂੰ ਮਿਲ ਜੂਗਾ, ਪਰ ਉਹ ਇਨਸਾਫ ਤੁਹਾਨੂੰ ਫੇਰ ਨਹੀਂ ਮਿਲਿਆ?
ਹਾਂਜੀ, ਇਹਨਾਂ ਨੇ ਨਹੀਂ ਮਿਲਿਆ ਜੀ ਸਾਨੂੰ।
ਹੂੰ
ਜਦੋਂ ਅਸੀਂ ਡੈੱਡ ਬੋਡੀਜ਼ ਮਿਲ ਗਈ, ਇਹਨਾਂ ਕੋਲੇ ਪਤਾ ਨਹੀਂ ਕਿੱਥੋਂ ਇਹਨਾਂ ਦੇ ਕੋਈ ਖੂਫੀਆ ਰਿਪੋਰਟ ਕਿਵੇਂ ਇਹਨਾਂ ਨੂੰ ਮਿਲੀ ਹੈ ਕਿ ਲੈ ਵੀ ਉਹ ਧਰਨਾ ਲਾਣਗੇ ਚੌਂਕ ਦੇ ਵਿੱਚ। ਮੈਨੂੰ ਐਸਐਚਓ ਸਾਹਿਬ ਦਾ ਫੋਨ ਆਇਆ, ਫਿਰ ਡੀਐਸਪੀ ਦਾ ਵੀ ਆਇਆ ਵੀ ਤੁਸੀਂ ਸੰਸਕਾਰ ਕਰ ਦਿਓ, ਪੁਲਿਸ ਤੁਹਾਡੇ ਨਾਲ ਹੈ। ਹੁਣ ਪੁਲਿਸ ਤੁਹਾਡੇ ਨਾਲ ਹੈ, ਜੇ ਤੁਸੀਂ ਇਸ ਤਰ੍ਹਾਂ ਦੇ ਕੁਝ ਹਰਕਤ ਕਰੋਗੇ, ਧਰਨਾ ਵਗੈਰਾ ਲਾਓਗੇ ਤੇ ਪੁਲਿਸ ਤੁਹਾਡੇ ਖਿਲਾਫ ਹੋ ਜਾਊਗੀ, ਉਹਦਾ ਕੋਈ ਤੁਹਾਨੂੰ ਬੈਨੀਫਿਟ ਨਹੀਂ ਮਿਲਣਾ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਦੋ ਦਿਨਾਂ ਦੇ ਵਿੱਚ ਵਿੱਚ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਵਾਂਗੇ। ਇਹ ਦੋ ਦਿਨ ਕਰ ਕਰਕੇ ਅੱਜ ਡੇਢ ਮਹੀਨਾ ਹੋ ਗਿਆ, ਮੈਂ ਰੋਜ਼ ਚੱਕਰ ਲਾਈ ਜਾਂਦਾ, ਇਹ ਮੇਰੇ ਤੋਂ ਦੋ ਦਿਨ ਲਈ ਜਾਂਦੇ। ਅੱਜ ਵੀ ਮੈਂ ਮੰਗ ਕੀਤੀ ਤੇ ਅੱਜ ਫਿਰ ਦੋ ਦਿਨ ਲੈ ਗਏ।
ਵੀ ਪੁਲਿਸ ਪ੍ਰਸ਼ਾਸਨ ਨੇ ਇੱਥੇ ਲੱਗਦਾ ਵੀ ਤੁਹਾਨੂੰ ਕਿਤੇ ਨਾ ਕਿਤੇ ਗੁੰਮਰਾਹ ਕੀਤਾ, ਡਰਾਇਆ, ਧਮਕਾਇਆ ਵੀ ਜੇਕਰ ਤੁਸੀਂ ਸੰਸਕਾਰ ਨਾ ਕਰਨ ਦਿੱਤਾ ਤਾਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਤੁਸੀਂ ਡਰ ਕੇ ਸੰਸਕਾਰ ਕਰਤਾ, ਤੁਸੀਂ ਉਹਨਾਂ ਦੇ ਵਿਸ਼ਵਾਸ 'ਚ ਆ ਗਏ ਵੀ ਤੁਹਾਨੂੰ ਵਿਸ਼ਵਾਸ ਦਵਾਇਆ ਵੀ ਜੇਕਰ ਸੰਸਕਾਰ ਕਰ ਦੋਗੇ ਤਾਂ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਆ, ਤੁਹਾਨੂੰ ਵਿਸ਼ਵਾਸ ਦਵਾਇਆ ਜਾਊਗਾ, ਪਰ ਅੱਜ ਉਹ ਵਿਸ਼ਵਾਸ ਕਿੱਧਰ ਗਿਆ?
ਹਾਂਜੀ ਹਾਂਜੀ ਹਾਂ, ਸਾਨੂੰ ਕੋਈ ਇਨਸਾਫ ਨਹੀਂ ਦਵਾਇਆ। ਆਪਦਾ ਇਹਨਾਂ ਨੇ ਵਿਸ਼ਵਾਸ ਮਤਲਬ ਸਾਡੇ ਤੋਂ ਤੋੜਿਆ, ਸਮਝ ਲਓ ਕੋਈ ਸਮਝ ਲਓ ਬਾਬੇ ਵਿਸ਼ਵਾਸ ਚ ਲੈ ਲਿਆ ਕਿ ਮੈਨੂੰ ਅੱਜ ਡੇਢ ਮਹੀਨਾ ਹੋ ਗਿਆ ਖਰਾਬ ਕਰਦਿਆਂ ਨੂੰ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਕੋਈ ਇਹਨਾਂ ਨੇ ਅਰੈਸਟ ਨਹੀਂ ਪਾਈ। ਮੈਨੂੰ ਲੱਗਦਾ ਕਿ ਲੈ ਵੀ ਇਹ ਇਹਨਾਂ ਤੋਂ ਤੰਗ ਪਰੇਸ਼ਾਨ ਆ ਕੇ ਕਿਤੇ ਮੈਂ ਨਾ ਕੁਝ ਕਰ ਜਾਵਾਂ, ਕਿਉਂਕਿ ਮੇਰਾ ਤਾਂ ਹੁਣ ਘਰ ਤਬਾਹ ਹੋਇਆ ਪਿਆ, ਫਾਈਨੈਂਸ਼ੀਅਲੀ ਤਬਾਹ ਹੋ ਗਿਆ ਮੈਂ। ਇਹ ਦੁੱਖੋਂ ਮੇਰੀ ਸੱਸ ਯਾਨੀ ਗੁੜੀਆ ਦੀ ਨਾਨੀ ਉਹ ਅਟੈਕ ਨਾਲ ਮਰ ਗਈ, ਕੁੜੀ ਦਾ ਅਟੈਕ, ਤੇ ਮੇਰੀ ਮਿਸੇਜ ਹੈ ਉਹ ਅੱਧ ਮਰੀ ਉਹ ਹੋਈ ਪਈ ਹੈ, ਦਿਨੇ ਰੋਣ ਲੱਗਦੀ ਹੈ, ਸ਼ਾਮ ਨੂੰ ਰਾਤ ਨੂੰ ਰੋ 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 ਕੇ ਉਹਨੂੰ ਰਾਤ ਪੈ ਜਾਂਦੀ ਹੈ। ਉਹ ਕਹਿੰਦੀ ਸਾਡੀ ਗੁੜੀਆਂ ਤੇ ਗਈਆਂ ਗਈਆਂ, ਸਾਨੂੰ ਇਨਸਾਫ ਵੀ ਨਹੀਂ ਮਿਲ ਰਿਹਾ, ਰਹਿ ਗਿਆ ਮੈਂ ਇਕੱਲਾ। ਜੇ ਮੈਨੂੰ ਕੁਛ ਦਿਨਾਂ ਤੱਕ ਨਾ ਇਨਸਾਫ ਮਿਲਿਆ ਤਾਂ ਮੈਂ ਵੀ ਹੋ ਸਕਦਾ ਕੁਛ ਨਾ ਕੁਛ ਇਹਨਾਂ ਦੇ ਸਰਕਾਰੀ ਅਦਾਰੇ ਦੇ ਵਿੱਚ ਹੀ ਕਰਕੇ ਜਾਵਾਂ,
ਨਹੀਂ, ਇਦਾਂ ਦਾ ਕੰਮ ਨਹੀਂ ਕਰਨਾ ਜੀ, ਕਿਉਂਕਿ ਜ਼ਿੰਦਗੀ ਵਾਰ-ਵਾਰ
ਕਿਉਂਕਿ ਜ਼ਿੰਦਗੀ ਨੂੰ ਹੁਣ ਮੈਂ ਕਰਨਾ ਵੀ ਕੀ ਹੈ ਜੀ, ਇਕੱਲਾ ਰਹਿ ਗਿਆ। ਮੇਰੀ ਫੁੱਲਾਂ ਵਰਗੀ ਪਾਲੀ ਹੋਈ ਧੀ, ਜਿਹਦੇ ਮੈਂ ਸਾਰੇ ਮਤਲਬ ਆਪਦੀ ਜ਼ਿੰਦਗੀ ਦੀ ਮਿਹਨਤ ਦੀ ਕਮਾਈ ਸਾਰੀ ਲਾਈ, ਚਾਵਾਂ ਨਾਲ ਪਾਲਿਆ ਉਹਨੂੰ, ਉਹ ਹੀ ਮੇਰੀ ਨਹੀਂ ਰਹੀ ਇੱਥੇ, ਉੱਤੋਂ ਮੈਨੂੰ ਇਨਸਾਫ ਨਹੀਂ ਮਿਲ ਰਿਹਾ। ਇਹੋ ਜਿਹੇ ਸੂਬੇ 'ਚ ਰਹਿ ਕੇ ਮੈਂ ਕਰਨਾ ਵੀ ਕੀ ਹੈ?
ਜੀ। ਕੋਈ ਗੱਲ ਨਹੀਂ, ਜੇ ਤੁਸੀਂ ਸੱਚੇ ਹੋ, ਤੁਸੀਂ ਸਹੀ ਹੋ, ਮਾਨਯੋਗ ਅਦਾਲਤ ਹੈ, ਤੁਹਾਨੂੰ ਇਨਸਾਫ ਦੇਣਗੇ ਜ਼ਰੂਰ।
ਮੈਨੂੰ ਤਾਂ ਨਹੀਂ ਲੱਗਦਾ ਜੀ ਮਿਲੇਗਾ ਇਨਸਾਫ। ਤੁਹਾਡੇ ਕਹਿਣ ਮੁਤਾਬਕ ਹੋਰ ਵੇਟ ਕਰ ਲੈਂਦੇ ਹਾਂ, ਦੋ ਦਿਨ ਕਹੋ, ਚਾਰ ਦਿਨ ਤੁਸੀਂ ਲੈ ਲਓ, ਗਰੰਟੀ ਲੈ ਲਓ ਵੀ ਇੰਨੇ ਦਿਨ ਰੁਕ ਜਾ, ਮੈਂ ਓਨੇ ਦਿਨ ਰੁਕ ਜਾਂਦਾ, ਨਹੀਂ ਤਾਂ ਮੇਰਾ ਜੀਣ ਦਾ ਕੋਈ ਹੱਜ ਨਹੀਂ ਹੈਗਾ ਜੀ ਹੁਣ ਬਸ।
ਜਿਵੇਂ ਮਾਨ ਸਰਕਾਰ ਕਹਿੰਦੀ ਸੀ ਵੀ ਕਿਸੇ ਨਾਲ ਬੇਇਨਸਾਫੀ ਨਹੀਂ ਹੋਊਗੀ, ਕੋਈ ਹੋਵੇ ਸਾਡੀ ਸਰਕਾਰ ਲੈ ਕੇ ਆਓ, ਵਧੀਆ ਸਰਕਾਰ। ਉਹ ਦੋ ਫਰੰਟ ਪਹਿਲਾਂ ਮਾੜੇ ਸੀ, ਤੀਜਾ ਫਰੰਟ ਆ ਗਿਆ, ਲੱਗਦਾ ਵੀ ਤੀਜੇ ਫਰੰਟ ਤੋਂ ਵੀ ਕੁਝ ਇਨਸਾਫ ਦੀ ਉਮੀਦ ਹੈ ਤੁਹਾਨੂੰ?
ਮੈਨੂੰ ਤਾਂ ਨਹੀਂ ਲੱਗਦਾ ਜੀ, ਮੈਂ ਤਾਂ ਤਿੰਨ ਵਾਰ ਸਪੀਕਰ ਸਾਹਿਬ ਨਾਲ ਹੀ ਮਿਲ ਚੁੱਕਿਆ ਜੀ, ਉਹਨਾਂ ਨੇ ਮੇਰੇ ਸਾਹਮਣੇ ਐਸਐਸਪੀ ਸਾਹਿਬ ਨੂੰ ਫੋਨ ਵੀ ਕੀਤਾ ਜੀ, ਬਟ ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ।
ਅੱਛਾ
ਮੈਨੂੰ ਤਾਂ ਨਹੀਂ ਲੱਗਦਾ ਮਾਨ ਸਰਕਾਰ ਤੋਂ ਵੀ ਮੈਨੂੰ ਕੋਈ ਇਨਸਾਫ ਮਿਲ ਰਿਹਾ ਅਜੇ ਤੱਕ ਜੀ।
ਜੀ।
ਹਾਂ, ਤੁਸੀਂ ਆਸ ਦਵਾਉਂਦੇ ਹੋ ਤਾਂ ਮੈਂ ਵੇਟ ਕਰ ਲੈਂਦਾ ਵੀ ਮਾਨ ਸਰਕਾਰ ਮੈਨੂੰ ਕੋਈ ਇਨਸਾਫ ਦਵਾਊਗੀ ਜੀ।
ਸਪੀਕਰ ਦੇ ਕਹਿਣ ਤੇ ਵੀ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਤੁਹਾਡੇ ਕੋਲ?
ਜਿਹੜਾ ਸਪੀਕ
ਨਾ ਜੀ, ਮੇਰੇ ਸਾਹਮਣੇ ਉਹਨਾਂ ਨੇ ਹੈਂਡ ਫ੍ਰੀ ਕਰਕੇ ਫੋਨ ਲਾਇਆ ਐਸਐਸਪੀ ਸਾਹਿਬ ਨੂੰ,
ਹੂੰ
ਹਾਂਜੀ।
ਮੇਰੇ ਸਾਹਮਣੇ ਦੋ ਵਾਰੀ ਹੈਂਡ ਫ੍ਰੀ ਕਰਕੇ ਐਸਐਸਪੀ ਸਾਹਿਬ ਨੂੰ ਫੋਨ ਲਾਇਆ, ਬਟ ਕਾਰਵਾਈ ਕੋਈ ਨਹੀਂ ਹੋਈ। ਇਹ ਨਹੀਂ ਮੈਨੂੰ ਪਤਾ ਹੁਣ ਐਸਐਸਪੀ ਸਾਹਿਬ ਨੇ ਨਹੀਂ ਕੀਤੀ ਕਿ ਉਹ ਸਪੀਕਰ ਸਾਹਿਬ ਦਾ ਫੋਨ ਲਾਉਣ ਦਾ ਕੋਈ ਵਜ੍ਹਾ ਕੋਈ ਹੋਰ ਸੀ।
ਜਦੋਂ ਕਾਰਵਾਈ ਨਹੀਂ ਹੋਈ, ਤੁਸੀਂ ਸਪੀਕਰ ਸਾਹਿਬ ਨੂੰ ਜਾ ਕੇ ਨਹੀਂ ਕਿਹਾ, ਮਹਾਰਾਜ ਤੁਸੀਂ ਫੋਨ ਲਾਇਆ ਸੀ, ਉਹਨੇ ਤਾਂ ਕੰਨੀ ਜਿਹੜੇ ਜੂੰ ਵੀ ਨਹੀਂ ਸਰਕੀ, ਭੋਰਾ ਵੀ?
ਤੁਸੀਂ ਬੋਲੇ ਕੁਛ?
ਮੈਂ ਕਿਹਾ ਜੀ ਦੁਬਾਰਾ, ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ ਫਿਰ ਫੋਨ ਕਰ ਦਿੰਦੇ ਆ।
ਹੂੰ
ਫਿਰ ਫਿਰ ਉਹਨੂੰ ਹੱਸ ਕੇ ਤੇ ਐਂ ਬਸ ਹਾਂ ਹਾਂ ਕਰਕੇ ਜੀ ਫੋਨ ਲਾਤਾ ਸਪੀਕਰ ਸਾਹਿਬ ਨੇ, ਕੋਈ ਗੱਲ ਨਹੀਂ, ਕਾਰਵਾਈ ਹੋਊਗੀ ਜੀ, ਮੈਂ ਦੁਬਾਰਾ ਕਹਿਤਾ ਹੋਇਆ, ਤੁਸੀਂ ਬੇਫਿਕਰ ਹੋ ਜਾਓ।
ਹੂੰ ਹੂੰ ਵੀ ਅੱਖਾਂ ਹੀ ਪੂੰਝਦੀਆਂ, ਜਿਵੇਂ ਆਪਾਂ ਕਹਿੰਦੇ ਰੋਂਦੇ ਜੇ ਅੱਖਾਂ ਪੂੰਝੀਆਂ, ਵਰਿਆਜ ਜੀ ਲਿਆ ਤੁਹਾਨੂੰ।
ਹਾਂਜੀ ਹਾਂਜੀ, ਮਤਲਬ ਜਿਹਨੂੰ ਆਪਾਂ ਦੁੱਖ ਕਹਿੰਦੇ ਆ ਆਪਦੇ ਸ਼ਹਿਰ ਦਾ ਜਾਂ ਆਪਦੇ ਘਰ ਦਾ, ਕਿਉਂਕਿ ਮੈਂ ਉਹਨਾਂ ਦੇ ਸ਼ਹਿਰ ਦੇ ਸਪੀਕਰ ਸਾਹਿਬ ਦੇ, ਉਹ ਉਹਨਾਂ ਨੇ ਦੁੱਖ ਨਹੀਂ ਮੈਨੂੰ ਜ਼ਾਹਰ ਕਰਵਾਇਆ ਲਈ ਮੈਨੂੰ ਦੁੱਖ ਹੈ, ਆਪਣੇ ਘਰ ਦੀ ਧੀ ਸੀ ਤੇ ਮੈਂ ਖਿੱਚ ਕੇ ਕਹਿਣਾ, ਬਲਕਿ ਪਰ ਹੱਸ ਹੱਸ ਕੇ ਗੱਲਾਂ ਕੀਤੀਆਂ ਗਈਆਂ।
ਹੂੰ ਹੂੰ ਹੂੰ
ਉਹਨਾਂ ਨੇ ਕਦੇ ਵੀ ਸਖਤੀ ਨਾਲ ਕੋਈ ਫੋਨ ਨਹੀਂ ਕੀਤਾ ਮੇਰੇ ਸਾਹਮਣੇ।
ਤੁਹਾਨੂੰ ਤਾਂ ਮਾਣ ਸੀ ਵੀ ਮੇਰੇ ਸ਼ਹਿਰ ਦਾ ਇੱਕ ਸਪੀਕਰ ਆ, ਬਹੁਤ ਪਾਵਰ ਹੈ, ਮੁੱਖ ਮੰਤਰੀ ਜਿੰਨੀ ਪਾਵਰ ਆਉਂਦੀ ਆ ਸਪੀਕਰ ਕੋਲੇ, ਕਿ ਮੇਰਾ ਹੱਲ ਹੋਊਗਾ, ਮੇਰੀ ਸੁਣਵਾਈ ਹੋਊਗੀ।
ਹਾਂਜੀ ਹਾਂਜੀ ਹਾਂਜੀ
ਤੁਹਾਡਾ ਵੀ ਜਿਹੜਾ ਮਨੋਬਲ ਆ, ਦਿਲ ਅੰਦਰ ਟੁੱਟ ਗਿਆ ਵੀ ਮੇਰੀ ਤਾਂ ਸਪੀਕਰ ਸਾਹਿਬ ਨੇ ਨਹੀਂ ਸੁਣੀ, ਸਾਡੇ ਸ਼ਹਿਰ ਦਾ ਹੋਵੇ।
ਹਾਂਜੀ, ਬਿਲਕੁਲ। ਲੋਕਲ ਹੋਣ ਦੇ ਬਾਵਜੂਦ ਵੀ ਮੇਰੀ ਸੁਣਵਾਈ ਨਹੀਂ ਹੋਈ ਤੇ ਦਿਲ ਟੁੱਟਣਾ ਸੀ, ਹੋਰ ਮੇਰਾ ਕੀ ਹੋਣਾ ਸੀਗਾ ਜੀ ਉਸ ਤੋਂ ਬਾਅਦ।
ਹੂੰ
ਹੁਣ ਤਾਂ ਬਸ ਇੱਕ ਸਰੀਰ ਹੈ, ਜਿੰਦਾ ਲਾਸ਼ ਤੁਰਿਆ ਫਿਰਦਾ।
ਹੂੰ
ਜੇ ਮੈਨੂੰ ਹੋਰ ਵੀ ਇਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਗਿਆ ਤੇ ਬਸ ਮੈਂ ਆਪਦਾ ਜ਼ਿੰਦਗੀ ਤੋਂ ਮਤਲਬ ਮੂੰਹ ਮੋੜਨ ਵਾਲੀ ਗੱਲ ਹੋ ਜਾਣੀ ਹੈ ਜੀ।
ਕੋਠੇ ਤੇ ਲੱਗਿਆ ਸਪੀਕਰ ਤਾਂ ਹਜੇ ਖੜਕ ਸਕਦਾ ਹੈ, ਕੋਈ ਆਵਾਜ਼ ਆ ਸਕਦੀ ਹੈ ਜੀ।
ਹੂੰ
ਇਸ ਬੰਦੇ ਦੀ ਕੋਈ ਸੁਣਵਾਈ ਨਹੀਂ, ਕੋਈ ਅਫਸਰ ਇਹਨੂੰ ਟਿੱਚ ਕਰਕੇ ਨਹੀਂ ਜਾਣਦਾ।
ਹੂੰ
ਅਸੀਂ ਤਿੰਨ ਗੇੜੇ ਮਾਰੇ ਆਏ ਹੈ, ਪਰ ਇਹਨਾਂ ਦੇ ਦੱਸਣ ਮੁਤਾਬਕ ਵੀ ਗੱਲਬਾਤ ਦਾ ਤਰੀਕਾ ਵੀ ਵਧੀਆ ਨਹੀਂ, ਲਹਿਜ਼ਾ ਵੀ ਵਧੀਆ ਨਹੀਂ।
ਹੂੰ ਹੂੰ
ਇੱਕ ਦੁੱਖ ਦੀ ਘੜੀ ਦੇ ਵਿੱਚ ਜਿਹੜੀ ਗੱਲ ਕਰਨੀ ਹੁੰਦੀ ਹੈ ਤਾਂ ਉੱਥੇ ਆਪਣਾ ਮੂੰਹ ਵੈਸੇ ਹੀ ਅਫਸੋਸ ਵਾਲੇ ਮੋਡ 'ਚ ਆ ਜਾਂਦਾ ਹੈ।
ਹੂੰ
ਪਰ ਉਹ ਹੱਸ ਹੱਸ ਕੇ ਫੋਨ ਕਰ ਰਹੇ ਐਸਐਸਪੀ ਨੂੰ ਵੀ ਇਹ ਕਰ ਯਾਰ ਇਹਨਾਂ ਦਾ ਕੁਛ, ਬਸ ਇਹ ਵਾਰੀ ਵਾਰੀ ਇੰਨੀ ਗੱਲ ਕਹਿ ਦੇਣੀ ਇਹ ਕਾਫੀ ਨਹੀਂ।
ਹੂੰ
ਜਿਹੜੇ ਪਰਿਵਾਰ ਦੇ ਇੱਕ ਧੀ ਚਲੀ ਗਈ, ਇੱਕ ਦੋਹਤੀ ਚਲੀ ਗਈ, ਉਸ ਤੋਂ ਬਾਅਦ ਰਹਿੰਦੇ ਹੋਏ ਉਸੇ ਸਦਮੇ ਦੇ ਵਿੱਚ, ਉਸੇ ਦੁੱਖ ਦੇ ਵਿੱਚ ਇਹਨਾਂ ਦੀ ਗਾਂ ਸੱਸ, ਉਸ ਕੁੜੀ ਦੀ ਗਾਂ ਨਾਨੀ ਮਤਲਬ ਉਹ ਵੀ ਚਲੀ ਗਈ ਹੈ।
ਹੂੰ ਹੂੰ ਹੂੰ
ਹੁਣ ਇਹ ਵੀ ਕਹਿ ਰਿਹਾ ਕਿ ਜੇ ਕੁਝ ਨਹੀਂ ਇਨਸਾਫ ਮਿਲਿਆ ਤਾਂ ਮੈਂ ਵੀ ਸੁਸਾਈਡ ਕਰ ਲੂੰਗਾ।
ਹੂੰ
ਇਹਦੇ ਲਈ ਦੋਸ਼ੀ ਕੌਣ ਹੈ, ਜ਼ਿੰਮੇਵਾਰ ਕੌਣ ਹੈ, ਇਹ ਚੀਜ਼ ਆਪਾਂ ਨੂੰ ਸਾਰਿਆਂ ਨੂੰ ਸਾਹਮਣੇ ਨਜ਼ਰ ਆ ਰਹੀ ਹੈ।
ਹੂੰ ਹੂੰ
ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਇਹ ਪ੍ਰਸ਼ਾਸਨ ਦੇ ਗੇੜੇ ਕੱਢ ਰਹੇ ਆ, ਪੁਲਿਸ ਦੀਆਂ ਮਿੰਨਤਾਂ ਕਰ ਰਹੇ ਆ, ਉੱਥੇ ਵੀ ਕੋਈ ਸੁਣਵਾਈ ਨਹੀਂ। ਡੇਢ ਮਹੀਨਾ ਹੋ ਗਿਆ, ਉਹਨਾਂ ਨੂੰ ਇੰਨਾ ਕੁ ਡਿਲੇ ਦੇਤਾ, ਇੰਨਾ ਕੁ ਸਮਾਂ ਦੇਤਾ ਕਿ ਉਹਨਾਂ ਨੇ ਆਪਣੀ ਕੁੜੀ ਦੀ ਤਾਂ ਇੱਕ ਦੀ ਵਿੱਚੋਂ ਜ਼ਮਾਨਤ ਕਰਵਾ ਲਈ ਹੈ।
ਹੂੰ
ਉਹ ਹੁਣ ਪਤਾ ਲੱਗਿਆ ਸਾਨੂੰ ਕਿ ਉਹਨਾਂ ਨੇ ਇੱਕ ਗੁੜੀਆ ਦੀ ਜ਼ਮਾਨਤ ਕਰਵਾ ਲਈ, ਜਿਹੜੀ ਕੁੜੀ ਉਹਦੇ ਨਾਲ ਸੀਗੀ, ਵਿੱਚ ਉਹਦੇ ਨਾਮ ਸੀ ਉਹਦਾ ਪਰਚੇ ਦੇ ਵਿੱਚ।
ਹੂੰ ਹੂੰ
ਦੂਜੇ ਜਿਹੜੇ ਮੁੱਖ ਦੋਸ਼ੀ ਆ ਦੋ, ਉਹ ਭੱਜੇ ਫਿਰਦੇ ਆ। ਪ੍ਰਸ਼ਾਸਨਿਕ ਢਿੱਲੀ ਕਾਰਵਾਈ ਕਰਕੇ ਉਹ ਵੀ ਕਿਤੇ ਨਾ ਕਿਤੇ ਬੇਲ ਦਾ ਸਹਾਰਾ ਭਰ ਰਿਹਾ ਵੀ ਸਾਨੂੰ ਵੀ ਬੇਲ ਮਿਲ ਜੇ ਕੋਰਟ ਦੇ ਵਿੱਚੋਂ ਤੇ ਅਸੀਂ ਬਚ ਜਾਈਏ।
ਹੂੰ ਹੂੰ ਹੂੰ
ਦੋ ਜਾਣੇ ਜਿਹੜੇ ਉਹਨਾਂ ਨੇ ਅਰੈਸਟ ਕੀਤੇ ਆ ਹੁਣ ਤੱਕ, ਉਹਨਾਂ ਦੇ ਵਿੱਚ ਇੱਕ ਬਜ਼ੁਰਗ ਉਹਨਾਂ ਦਾ ਸਹੁਰਾ, ਜਿਹਨੂੰ ਕਿ ਰਿਮਾਂਡ ਤੇ ਲੈ ਕੇ ਪੁੱਛ ਪੜਤਾਲ ਨਹੀਂ ਕੀਤੀ ਜਾ ਸਕਦੀਗੀ, ਉਹਨਾਂ ਦੀ ਉਮਰ ਜ਼ਿਆਦਾ ਇਸ ਕਰਕੇ।
ਹੂੰ
ਦੂਜਾ ਜਿਹੜਾ ਹੈ ਉਹ ਇੱਕ ਇਹਨਾਂ ਦਾ ਜਵਾਈ, ਜੋ ਕਿ ਬਾਅਦ 'ਚ ਉਹਨਾਂ ਨੇ ਐਡ ਕਰ ਲਿਆ, ਕਿਉਂਕਿ ਥੋੜਾ ਜਿਹਾ ਡਿਪਰੈਸ਼ਨ 'ਚ ਰਹਿਣ ਵਾਲਾ ਬੰਦਾ ਹੈ, ਬਹੁਤੇ ਸੂਝ ਵਾਲਾ ਬੰਦਾ ਨਹੀਂ, ਆਪਾਂ ਜਿਹਨੂੰ ਥੋੜਾ ਸਿੱਧਰਾ ਵੀ ਨਹੀਂ ਕਹਿ ਸਕਦੇ, ਪਰ ਇਹ ਕਹਿ ਸਕਦੇ ਵੀ ਭੋਲਾ ਬੰਦਾ ਹੈ। ਉਹੋ ਜਿਹੇ ਬੰਦਿਆਂ ਨੂੰ ਅਰੈਸਟ ਕਰਕੇ ਪੁਲਿਸ ਜਾਂ ਤਾਂ ਫਿਰ ਇਹਨਾਂ ਦੀ ਅੱਖਾਂ 'ਚ ਘੱਟਾ ਪਾ ਰਹੀ ਹੈ, ਸਾਨੂੰ ਧੋਖਾ ਦੇ ਰਹੀ ਹੈ। ਮੈਂ ਭਾਰਤੀ ਜਨਤਾ ਪਾਰਟੀ ਦਾ ਪੰਚਾਇਤੀ ਰਾਜ ਸੈੱਲ ਦਾ ਕੋ ਕਨਵੀਨਰ ਆ ਪੰਜਾਬ ਦਾ, ਕਿਸਾਨ ਮੋਰਚੇ ਦਾ ਕੋਆਰਡੀਨੇਟਰ ਦਾ ਪੰਜਾਬ ਦਾ ਮੇਰੇ ਕੋਲੇ ਅਹੁਦਾ ਹੈ। ਮੇਰੇ ਕੋਲੇ ਇਹਨਾਂ ਨੇ ਜਦੋਂ ਗੱਲ ਕੀਤੀ, ਜਦੋਂ ਸ਼ਹਿਰ ਦੇ ਵਿੱਚ ਗੱਲ ਹੋਈ ਤਾਂ ਐਡੇ ਵੱਡੇ ਦੁੱਖ ਦੀ ਘੜੀ ਦੇ ਵਿੱਚ ਅਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਖੜੇ। ਮੇਰੇ ਕੋਲੇ ਦੋ ਤਿੰਨ ਵਾਰ ਆ ਕੇ ਇਹਨਾਂ ਨੇ ਕਿਹਾ ਵੀ ਆਪਾਂ ਕੁਝ ਕਰੀਏ। ਮੈਂ ਖੁਦ ਫੋਨ ਕੀਤਾ, ਇੱਥੇ ਡੀਆਈਜੀ ਸਾਹਿਬ ਸੀ ਪਹਿਲਾਂ ਸਵਪਨ ਸ਼ਰਮਾ ਜੀ, ਉਹਨਾਂ ਨੂੰ ਫੋਨ ਕੀਤਾ, ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਡੀਐਸਪੀ ਸਾਹਿਬ ਨੂੰ, ਈਵਨ ਮੈਂ ਖੁਦ ਐਸਐਚਓ ਨੂੰ ਵੀ ਫੋਨ ਕਰਕੇ ਪੁੱਛਿਆ, ਪਰ ਕੋਈ ਵੀ ਤਸੱਲੀ ਬਖਸ਼ ਜਵਾਬ ਇਹਨਾਂ ਕੋਲੋਂ ਨਹੀਂ ਮਿਲਦਾ। ਦੋ ਚਾਰ ਦਿਨ ਦਿਓ ਜੀ, ਦੇਖਦੇ ਹਾਂ ਜੀ, ਕਰਦੇ ਹਾਂ ਜੀ ਕਰਕੇ ਉਹ ਸਿਰਫ ਟਾਲ ਮਟੋਲ ਕਰ ਰਹੇ ਆ। ਨਹੀਂ ਤਾਂ ਜੇ ਪੁਲਿਸ ਚਾਹਵੇ, ਪ੍ਰਸ਼ਾਸਨ ਚਾਹਵੇ ਤਾਂ ਐਡਾ ਵੱਡਾ ਕੰਮ ਨਹੀਂ ਹੈਗਾ ਕਿ ਉਹਨਾਂ ਤੋਂ ਹੋ ਨਹੀਂ ਸਕਦਾ ਹੈਗਾ। ਸੋ ਅਸੀਂ ਪਹਿਲੀ ਗੱਲ ਤਾਂ ਜਿਹੜੇ ਦਾਜ ਦੇ ਲੋਭੀ ਹੈ ਇਸ ਸਮਾਜ ਦੇ ਵਿੱਚ, ਉਹਨਾਂ ਤੇ ਲਾਹਨਤਾਂ ਪਾਉਣੇ ਆ। ਚੰਗੇ ਮੁਲਾਜ਼ਮ ਵੀ ਬਹੁਤ ਹੋਣਗੇ, ਚੰਗੇ ਕਰਮਚਾਰੀ ਵੀ ਬਹੁਤ ਹੋਣਗੇ, ਪਰ ਜਿਹੜੇ ਮਾੜੇ ਤੇ ਲਾਲਚੀ ਕਰਮਚਾਰੀ ਹੈ, ਜਿਹੜੇ ਪੈਸੇ ਦੇ ਨਾਂ ਤੇ ਵਿਕਦੇ ਹੈ ਜਾਂ ਕਿਸੇ ਦੇ ਡਰ ਤੋਂ, ਕਿਸੇ ਦੇ ਪ੍ਰਭਾਵ 'ਚ, ਕਿਸੇ ਦੇ ਡਰ ਤੋਂ ਕੰਮ ਕਰਦੇ ਹੈ, ਉਹੋ ਜਿਹੇ ਬੰਦਿਆਂ ਨੂੰ ਵੀ ਲਾਹਨਤਾਂ ਪਾਉਣੇ ਆ। ਤੇ ਆਹ ਜਿਹੜੀ ਸਰਕਾਰ ਹੈ, ਇਹਨੂੰ ਤਾਂ ਦੇਸ਼ ਦਾ, ਇਸ ਪੰਜਾਬ ਦਾ ਬੱਚਾ ਬੱਚਾ ਲਾਹਨਤਾਂ ਪਾ ਰਿਹਾ। ਆਪਾਂ ਨੂੰ ਦਿਸ ਰਿਹਾ ਕਿ ਹਰ ਫਰੰਟ ਤੇ ਅਸਫਲ ਸਰਕਾਰ ਹੈ, ਇਹਦੇ ਤੋਂ ਸਾਨੂੰ ਆਸ ਦੀ ਕੋਈ ਉਮੀਦ ਨਹੀਂ। ਪਰ ਅਸੀਂ ਇਸ ਭਰਾ ਨੂੰ ਫਿਰ ਵੀ ਇਹੀ ਕਵਾਂਗੇ ਵੀ ਵੀਰ ਮੇਰੇ, ਆਪਦੀ ਜਾਨ ਗਵਾਉਣ ਤੋਂ ਬਿਨਾਂ ਆਪਾਂ ਕੋਸ਼ਿਸ਼ ਹੋਰ ਕਰ ਲਈਏ, ਸ਼ਾਇਦ ਕਿਤੇ ਨਾ ਕਿਤੇ ਇਨਸਾਫ ਮਿਲ ਜਾਵੇ। ਤੁਹਾਡੇ ਵਰਗੇ ਪੱਤਰਕਾਰ ਭਰਾਵਾਂ ਦਾ ਸਾਥ ਮਿਲਿਆ, ਸ਼ਾਇਦ ਸਾਡੀ ਗੱਲ ਦੂਰ ਤੱਕ ਜਾਊਗੀ, ਇਹਨਾਂ ਸਰਕਾਰ ਦੇ ਕੰਨੀ, ਪ੍ਰਸ਼ਾਸਨ ਦੇ ਕੰਨੀ ਪਊਗੀ, ਤਾਂ ਸ਼ਾਇਦ ਕਿਤੇ ਇਨਸਾਫ ਦੀ ਕੋਈ ਆਸ ਸਾਨੂੰ ਜਾਗਦੀ ਹੈ।
ਨਹੀਂ, ਜਿਹੜੇ ਹਿਸਾਬ ਨਾਲ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਤੁਸੀਂ ਸਾਡੀ ਮਦਦ ਕਰੋ, ਸਾਨੂੰ ਦੱਸੋ ਉਹ ਕਿੱਥੇ ਆ, ਅਸੀਂ ਫੜ ਲਿਆਵਾਂਗੇ। ਲੈ ਵੇਖੋ, ਕੰਮ ਪੁਲਿਸ ਦਾ ਤੇ ਕਹਿੰਦੇ ਇਹਨਾਂ ਨੂੰ ਕਹਿ ਰਹੇ ਆ।
ਇਹ ਇਹ ਵੀ ਜਿਹੜੀ ਤੁਸੀਂ ਗੱਲ ਕੀਤੀ ਹੈ, ਪੁਲਿਸ ਆਪਦਾ ਕੰਮ ਮੈਂ ਪਹਿਲਾਂ ਹੀ ਕਹਤਾ ਬੜੀ ਢਿੱਲੀ ਕਾਰਗੁਜ਼ਾਰੀ ਕਰ ਰਹੀ ਹੈ। ਸਾਨੂੰ ਸਿਰਫ ਆਸ਼ਵਾਸਨ ਦਵਾਏ ਜਾ ਰਹੇ ਹੈ, ਭਰੋਸੇ ਦਵਾਏ ਜਾ ਰਹੇ ਹੈ। ਭਰੋਸੇ 'ਚ ਲੈ ਕੇ ਹੀ ਸੰਸਕਾਰ ਕਰਾਤਾ ਵੀ ਫਟਾਫਟ ਸੰਸਕਾਰ ਕਰ ਦਿਓ ਤਾਂ ਕਿ ਗੱਲ ਨਾ ਵੱਧ ਜਾਵੇ। ਇਹਨਾਂ ਨੇ ਯਕੀਨ ਕਰ ਲਿਆ ਵੀ ਠੀਕ ਹੈ, ਦੋ ਦਿਨਾਂ 'ਚ ਫੜੇ ਜਾਣਗੇ ਜੀ, ਕਰਵਾਤਾ। ਉਸ ਤੋਂ ਬਾਅਦ ਫਿਰ ਦੋ ਤਿੰਨ ਵਾਰੀ ਆ ਗਏ, ਬਸ ਜੀ ਦੋ ਦਿਨਾਂ 'ਚ ਫੜ ਲੈਂਦੇ ਆ। ਮੈਂ ਟੈਲੀਫੋਨਿਕਲੀ ਗੱਲ ਕੀਤੀ ਹੈ ਤਾਂ ਵੀ ਉਹੀ ਕਿ ਦੋ ਦਿਨਾਂ 'ਚ ਫੜ ਲੈਂਦੇ ਆ। ਜਿਹੜੀ ਹੁਣ ਤੁਸੀਂ ਗੱਲ ਕਰ ਰਹੇ ਹੋ, ਉਹ ਤੋਂ ਸਾਫ਼ ਝਲਕਦਾ ਵੀ ਪ੍ਰਸ਼ਾਸਨਿਕ ਕਾਰਵਾਈ ਢਿੱਲੀ, ਆਪਾਂ ਇਹੀ ਕਹਿ ਸਕਦੇ ਹਾਂ ਵੀ ਕਿਸੇ ਨਾ ਕਿਸੇ ਲਾਲਚ ਜਾਂ ਕਿਸੇ ਦਬਾਅ ਦੇ ਵਿੱਚ ਇਹਨਾਂ ਦਾ ਸਾਥ ਨਹੀਂ ਦਿੱਤਾ ਜਾ ਰਿਹਾ। ਹੁਣ ਇਸ ਤੋਂ ਬਾਅਦ ਕੀ ਕਹਿ ਸਕਦੇ ਹਾਂ, ਤੁਹਾਨੂੰ ਸਭ ਨੂੰ ਪਤਾ ਵੀ ਗੰਧਲਿਆ ਹੋਇਆ ਢਾਂਚਾ ਹੈ।
ਜੇਕਰ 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 ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲਦਾ ਤੇ ਤੁਹਾਡੀ ਜਥੇਬੰਦੀ ਵੱਲੋਂ ਕੋਈ ਸੰਘਰਸ਼ ਕੀ ਵਿੱਢਿਆ ਜਾਊਗਾ, ਕੁਝ ਕਾਰਵਾਈ ਕੀ?
ਬਿਲਕੁਲ ਜੀ, ਜੇਕਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਕੋਈ ਹੋਰ ਦੇਖਾਂਗੇ ਦੋ ਚਾਰ ਦਿਨ। ਉਸ ਤੋਂ ਬਾਅਦ ਅਬੋਹਰ ਦੀ ਸਾਰੀ ਦੀ ਸਾਰੀ ਭਾਰਤੀ ਜਨਤਾ ਪਾਰਟੀ, ਸਾਰੇ ਕੋਟਕਪੂਰਾ ਫਰੀਦਕੋਟ ਜ਼ਿਲ੍ਹੇ ਦੀ ਸਾਰੀ ਭਾਰਤੀ ਜਨਤਾ ਪਾਰਟੀ ਤੇ ਆਸੇ-ਪਾਸੇ ਦੇ ਹੋਰ ਜ਼ਿਲ੍ਹਿਆਂ ਦੇ ਸਾਰੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਲੈ ਕੇ ਅਸੀਂ ਸੜਕਾਂ ਤੇ ਬੈਠਾਂਗੇ, ਧਰਨੇ ਦੇਵਾਂਗੇ ਇਸ ਪ੍ਰਸ਼ਾਸਨ ਦੇ ਖਿਲਾਫ ਤੇ ਇਸ ਗੰਦੀ ਸਰਕਾਰ ਦੇ ਖਿਲਾਫ।
ਸਲਾਲ ਸ਼ਰਮਾ, ਭਾਰਤੀ ਜਨਤਾ ਪਾਰਟੀ ਦਾ ਸੇਵਾਦਾਰ ਹਾਂ। ਕੋਟਕਪੂਰੇ ਮੇਰੀ ਪੋਤਰੀ ਤੇ ਮੇਰੀ ਦੋਹਤਰੀ, ਜਿਹੜੀ ਅਸੀਂ ਬੜੀ ਚਾਵਾਂ ਦੇ ਨਾਲ ਪਾਲੀ ਹੋਈ ਸੀ, ਉਹ ਜਦੋਂ ਬਹੁਤ ਇੱਧਰ ਉੱਧਰ ਕਰਕੇ ਪਰਿਵਾਰ ਨੂੰ ਸਾਰਾ ਕੁਝ ਲਾ ਕੇ ਵਿਆਹ ਦਿੱਤੀ, ਉਹਦੇ ਬੇਟੀ ਹੋ ਗਈ, ਅਬੋਹਰ ਵਿਆਹ ਦਿੱਤੀ। ਉਹ ਇੰਨੇ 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 ਸਮਾਜ ਦੇ ਘਟੀਆ ਸਾਥੀ ਹੋਣਗੇ ਜਿਨ੍ਹਾਂ ਨੇ ਇਹ ਦਰਿੱਦਰ ਕਰਕੇ ਕੁੜੀ ਨੂੰ ਮਜਬੂਰ ਕਰ ਦਿੱਤਾ, ਕੁੜੀ ਨੂੰ ਮਜਬੂਰ ਕਰ ਦਿੱਤਾ ਕਿ ਤੇਰੀ ਜਾਨ ਜਾਂ ਲਊਂਗਾ। ਉਹਦੇ ਤੋਂ ਬਾਅਦ ਉਹ ਕੁੜੀ ਨੇ ਜਾਨ ਦੇ ਦਿੱਤੀ। ਸਭ ਉਹਦੇ ਪਿਤਾ ਜੀ ਨੇ ਤੁਹਾਡੇ ਸਾਹਮਣੇ ਵਰਣਨ ਕਰ ਹੀ ਦਿੱਤਾ, ਰਿਪੀਟ ਨਹੀਂ ਮੈਂ ਕਰਨੀ, ਰਿਪੀਟ ਨਹੀਂ ਕਰਨੀ।
ਇਹ ਦਾਜ ਦੇ ਲੋਭੀਆਂ ਨੂੰ ਸਾਡਾ ਕਾਨੂੰਨ ਕਦੋਂ ਠੱਲ ਪਊਗਾ? ਅਸੀਂ ਮੈਂ ਜਿਹੜੀ ਪਾਰਟੀ ਦਾ ਮੈਂਬਰ ਹਾਂ, ਉਹਦਾ ਇੱਕ ਨਾਰਾ ਤੁਸੀਂ ਸੁਣਿਆ ਹੀ ਆ, ਸਾਰੇ ਸਮਾਜ ਨੇ ਸੁਣਿਆ, ਸਾਰੀ ਦੁਨੀਆ ਨੇ ਸੁਣਿਆ ਕਿ ਬੇਟੀ ਬਚਾਓ, ਬੇਟੀ ਪੜ੍ਹਾਓ ਤੇ ਇਹਨਾਂ ਦਰਿਦਰਾਂ ਦੇ ਪੱਲੇ ਪਾ ਕੇ ਲੋਭੀਆਂ ਦੇ ਤੇ ਬੇਟੀਆਂ ਨੂੰ ਮਾਰੋ। ਇਹੋ ਜਿਹਾ ਹਾਲ ਸਾਡੇ ਕਾਨੂੰਨਾਂ ਦੇ, ਸਾਡਾ ਸਮਾਜ ਇੰਨਾ ਗਿਰਿਆ ਹੋਇਆ, ਗਿਰਿਆ ਹੋਇਆ। ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਕਹਿਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਖਾਸ ਕਰਕੇ ਕੋਟਕਪੂਰੇ ਦਾ ਉਹ ਦਾਅਵੇਦਾਰ ਬੜੇ ਲੰਬੇ ਲੰਬੇ ਭਾਸ਼ਣ ਕਰਦਾ ਕੁਲਤਾਰ ਸੰਧਵਾਂ ਜੀ, ਸਪੀਕਰ ਪੰਜਾਬ ਵਿਧਾਨ ਸਭਾ, ਉਹ ਚੂੜੀਆਂ ਪਾ ਲਓ ਚੂੜੀਆਂ, ਬਦਲ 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 ਕਹਿੰਦੇ ਸੀ,
ਪੰਜਾਬ ਸਰਕਾਰ ਮੁਰਦਾਬਾਦ।
ਬਦਲ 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 ਲਿਆ ਦਾਂਗੇ। ਓਏ ਓ ਤੁਹਾਡਾ ਕੇਜਰੀਵਾਲ ਕਹਿੰਦੇ ਆ ਤੁਸੀਂ ਆਪਣੇ ਆਪ ਨੂੰ ਕਿ ਜ਼ੀਰੋ ਬੈਲੈਂਸ, ਜ਼ੀਰੋ ਟੋਲਰੈਂਸ ਨਹੀਂ ਕਰਾਂਗੇ। ਅਬਾ ਜਿਹੜੀ ਕਰਪਸ਼ਨ ਆ ਜਾਂ ਕੋਈ ਗੁੰਡਾਗਰਦੀ ਆ ਜਾਂ ਧੱਕਾ, ਪਰ ਯਾਰ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ। ਮੈਂ ਭਾਵੇਂ ਵਿਰੋਧੀ ਵਿਚਾਰਦਾ, ਮੈਂ ਕਿਹਾ ਸੀ ਕੁੜੀ ਦੇ ਪਿਓ ਨੂੰ, ਹਰੀ ਨੂੰ, ਕਿ ਮੈਨੂੰ ਨਾ ਲੈ ਕੇ ਜਾ, ਫਿਰ ਇਹਨਾਂ ਨੇ ਕਹਿਣਾ ਕਿ ਬੀਜੇਪੀ ਵਾਲੇ ਤੁੱਲ ਦਿੰਦੇ ਆ। ਓਏ ਅਸੀਂ ਤੁੱਲ ਤੁੱਲ ਨਹੀਂ ਦਿੰਦੇ। ਮਹੀਨਾ ਭਰ ਵੇਖਿਆ, ਪੰਜ ਚਾਰ ਦਿਨ ਹੋਏ, ਉਹਦਾ ਬਿਹੇਵੀਅਰ ਵੇਖਣ ਯੋਗ ਸੀ। ਅੱਜ ਮੈਂ ਮੁੰਡਿਆਂ ਨੇ ਕਿਹਾ ਕਿ ਹਾਸੇ ਨਾਲ ਐਸਐਸਪੀ ਨੂੰ ਫੋਨ ਕਰ ਰਿਹਾ। ਮੈਨੂੰ ਯਾਦ ਆ, ਮੈਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਵੇਖੀ ਆ। ਅਕਾਲੀ ਦਲ ਦਾ ਕੋਈ ਵੀ ਕਰਿੰਦਾ ਆਪਣਾ ਸਾਡਾ ਸਾਥੀ ਮੈਂਬਰ, ਉਹ ਛੋਟਾ ਜਿਹਾ ਫੋਨ ਵੀ ਕਰਦਾ ਅਫਸਰ ਨੂੰ, ਉਹਦਾ ਨਾਲ ਪੁੱਛਦਾ ਕਿ ਕੰਮ ਕਰਕੇ ਜਵਾਬ ਦਿਓ ਜੀ ਸਰ, ਮੈਨੂੰ ਅੰਗਰੇਜ਼ੀ ਨਹੀਂ ਪੜ੍ਹਨੀ ਆਉਂਦੀ, ਮੈਂ ਪੰਜਾਬੀ ਹਾਂ। ਤੇ ਇੱਥੇ ਇੱਕ ਦੂਜੇ ਨੰਬਰ ਦਾ ਭਗਵੰਤ ਮਾਨ ਤੋਂ ਉੱਦਾਂ ਤੇ ਕਹਿੰਦਾ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਹਾਂ, ਪਰ ਹਾਲ ਇਹ ਆ ਕਿ ਅਫਸਰਸ਼ਾਹੀ ਇਹਨਾਂ ਦੇ ਉੱਪਰ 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 ਸੌ ਤੇ ਸੌ ਪਰਸੈਂਟ ਹਾਵੀ ਆ, ਸੌ ਤੇ ਸੌ ਪਰਸੈਂਟ ਹਾਵੀ ਆ। ਉੱਪਰ ਇਹਨਾਂ ਦਾ ਕੇਜਰੀਵਾਲ ਤੇ ਭਗਵੰਤ ਮਾਨ ਦਾ ਰੌਲਾ ਸਾਰੀ ਦੁਨੀਆ ਨੂੰ ਪਤਾ। ਉਹ ਦੁਨੀਆ ਤੇ ਕਹਿੰਦੀ ਆ ਕਿ ਭਗਵੰਤ ਮਾਨ ਜੀ ਤੇਰੇ ਦਿਨ ਥੋੜੇ ਆ, ਤੂੰ ਬੀਜੇਪੀ ਚ ਆ ਜਾਣਾ। ਮੈਂ ਨਹੀਂ ਕਹਿੰਦਾ, ਸਮਾਜ ਕਹਿੰਦਾ, ਸਾਰਾ ਸਮਾਜ ਦੇ ਲਿਖਾਰੀ ਕਹਿੰਦੇ, ਸਾਰੇ ਵੱਡੇ ਵੱਡੇ ਜੋ ਐਡੀਟੋਰੀਅਲ ਲਿਖਦੇ ਆ। ਤਾਂ ਮੈਂ ਜ਼ਿਆਦਾ ਕੁਛ ਨਾ ਬੋਲਾਂ, ਮੈਨੂੰ ਵੀ ਮੈਂ ਸੀਨੀਅਰ ਸਿਟੀਜ਼ਨ ਆ, ਸਤੱਤਰ ਸਾਲ ਦੀ ਉਮਰ ਆ। ਦੁੱਖ ਹੋਇਆ, ਮੇਰੇ ਤੇ ਗੁਆਂਢ ਆ, ਬਿਲਕੁਲ ਮੇਰੇ ਗੁਆਂਢ ਆ ਨਾਲ ਘਰ ਵੀ, ਰੋਜ਼ ਅਸੀਂ ਗਿਆ ਗਊਸ਼ਾਲਾ 'ਚ ਇਹਨਾਂ ਦੀ ਦੁਕਾਨ ਆ, ਮੈਂ ਰੋਜ਼ ਉੱਥੇ ਆ ਕੇ ਬਹਿਣਾ। ਪਰ ਆ ਮਹੀਨੇ 'ਚ ਜੋ ਇਹਦਾ ਸਰੀਰ ਮੈਂ ਵੇਖਿਆ, ਇਹਨੂੰ ਮੈਂ ਕਹਿੰਦਾ ਕਾਕਾ ਹਰੀ ਮਰਨਾ ਨਹੀਂ, ਮਰਨਾ ਨਹੀਂ, ਕਿਉਂਕਿ ਉਹ ਜਿਹੜੇ ਕਹਿੰਦੇ ਬੁੱਝਦਲਾਂ ਦਾ ਕੰਮ ਹੈ, ਬੁੱਝਦਲਾਂ ਦਾ, ਬੁੱਝਦਲਾਂ ਦਾ। ਆਪਾਂ ਬੁੱਝਦਿਲ ਨਹੀਂ, ਇਨਸਾਨ ਆ, ਡਟ ਕੇ ਮੁਕਾਬਲਾ ਕਰਾਂਗੇ ਤੇ ਜੇ ਲੋੜ ਪਈ ਤੇ ਜਿਹੋ ਜਿਹੋ ਜਿਹੀ ਸੰਘਰਸ਼ ਦੀ ਲੋੜ ਪਈ, ਉਹ ਭਾਰਤੀ ਜਨਤਾ ਪਾਰਟੀ ਇਹਦੇ ਨਾਲ ਤਨ ਮਨ ਧਨ ਨਾਲ ਖੜੀ ਆ। ਆਖਰ ਆਖਰ ਜਿੱਤ ਜਿਹੜੀ ਆ ਉਹ ਆਪਣਾ ਹੁੰਦੀ ਜੇ ਨਿਆਂ ਦੀ, ਆਖਰ ਜਿੱਤ ਸਚਾਈ ਦੀ। ਤੇ ਇਹ ਗਰੀਬ ਆਦਮੀ ਮਹੱਲੇ 'ਚ ਜਾ ਕੇ ਪੁੱਛੋ, ਸ਼ਹਿਰ 'ਚ ਜਾ ਕੇ ਪੁੱਛੋ ਤੇ ਸਾਰੇ ਕਹਿਣਗੇ ਕਿ ਐਡਾ ਸ਼ਰੀਫ ਪਰਿਵਾਰ, ਇਹਦੇ ਨਾਲ ਇਹੋ ਜਿਹਾ ਧੱਕਾ। ਇਹ ਹੈਗਾ ਕਲਯੁਗ, ਇਹਨੂੰ ਕਹਿੰਦੇ ਕਲਯੁਗ। ਪ੍ਰਸ਼ਾਸਨ ਜਿਹੜਾ ਇਹ ਸਾਰਾ ਹੰਡਰਡ ਤੇ ਹੰਡਰਡ ਪਰਸੈਂਟ ਸਰਕਾਰ ਤੋਂ ਉੱਪਰ ਆ, ਕੁਛ ਲੈ ਦੇ ਆ, ਸਾਰਾ ਹਿੱਸਾ ਪਹੁੰਚਦਾ ਹੋਊਗਾ। ਮੈਂ ਕੋਈ ਅੱਖੀਂ ਤੇ ਵੇਖਿਆ ਨਹੀਂ, ਮੈਂ ਕੋਈ ਐ ਤੇ ਦਿੱਤਾ ਨਹੀਂ, ਪਰ ਮੈਂ ਫਿਰ ਪ੍ਰਾਰਥਨਾ ਕਰੂੰਗਾ ਮਾਨਯੋਗ ਭਗਵੰਤ ਮਾਨ ਜੀ ਨੂੰ, ਜ਼ੀਰੋ ਜ਼ੀਰੋ ਜਿਹੜੇ ਕਹਿੰਦੇ ਕੱਟਰ ਇਮਾਨਦਾਰ, ਕੱਟਰ ਇਮਾਨਦਾਰ, ਕੱਟਰ ਇਮਾਨਦਾਰ, ਆ ਸ਼ਰਮ ਨਾਲ ਡੁੱਬ ਕੇ ਮਰ ਜਾ ਕੇਜਰੀਵਾਲ, ਜੇਲ੍ਹ ਤੋਂ ਰਿਹਾ ਪੈਰੋਲ ਤੇ। ਉਹ ਦੂਜਾ ਸਿਸੋਦੀਆ ਜਿਹਾ, ਉਹ ਹੁਣ ਪੰਜਾਬ ਨੂੰ ਖਾਣ ਵਾਸਤੇ ਦੇ ਦਿੱਤਾ। ਉਹ ਆਪਣਾ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਾਸੀਓ, ਪੰਜਾਬ ਦੇ ਨੇਤਾਵੋ, ਸ਼ਰਮ ਕਰੋ, ਚੂੜੀਆਂ ਪਾ ਲਓ। ਤੁਹਾਡੇ ਉੱਪਰ ਉਹ ਕਰਪਟ ਲੋਕ ਲਾ ਕੇ ਬਹਾ ਦਿੱਤੇ ਆ। ਭਗਵੰਤ ਮਾਨ ਨੂੰ ਸੋਚਣਾ ਚਾਹੀਦਾ, ਉਹ ਐਂਖੀ ਹੋਣਾ ਚਾਹੀਦਾ। ਮੈਂ ਕੁਛ ਭਾਵੁਕ ਹੋ ਕੇ ਜ਼ਿਆਦਾ ਬੋਲ ਰਿਹਾ
ਨਹੀਂ ਨਹੀਂ, ਮੈਨੂੰ ਐਂ ਦੱਸੋ, ਕ- ਕੁਲਤਾਰ ਸੰਧਵਾਂ ਦੇ ਪਿੰਡ ਦੀ ਕੁੜੀ ਹੋਵੇ, ਸ਼ਹਿਰ ਦੀ ਕੁੜੀ ਹੋਵੇ, ਕੁਲਤਾਰ ਸੰਧਵਾਂ ਉਹ ਪੂਰੇ ਜਾਣੀ ਕਿ ਅ, ਜਿਵੇਂ ਆਪਾਂ ਸਖਤਾਈ ਕਿਉਂ ਨਹੀਂ ਵਰਤ ਰਹੇ ਕੁਲਤਾਰ ਸੰਧਵਾਂ ਢਿੱਲੇ ਕਿਉਂ ਲੱਗਦੇ ਮੈਨੂੰ?
ਤੁਸੀਂ ਕਹਿੰਦੇ ਹੱਸ ਕੇ ਫੋਨ ਕਰ ਰਹੇ ਹੋ?
ਵੀ ਹੋ ਜਾਣਾ ਸਾਨੂੰ ਤੇ ਮੈਨੂੰ ਤੇ ਉਦੋਂ ਦੀ ਸ਼ਰਮ ਹੀ ਆਈ ਜਾਂਦੀ ਆ। ਮੈਂ ਇੱਕ ਸਧਾਰਨ ਝੁੱਡੂ ਜਿਹਾ ਕਾਰਿਆਕਰਤਾ, ਮੈਨੂੰ ਕਿਤੇ ਇਹੋ ਜਿਹੀ ਬੇਹਯਾਈ ਕੋਈ ਕਿਸੇ ਨਾਲ ਹੋਈ ਹੋਵੇ, ਧੱਕਾ ਹੋਇਆ ਹੋਵੇ, ਤੇ ਮੈਂ ਤੇ ਐ ਕਹੂੰ ਆ। ਮੈਂ ਦੱਸਿਆ ਨਹੀਂ ਕਿ ਸਾਡਾ ਐਮਐਲਏ, ਸਾਡਾ ਮੰਤ, ਸਾਡਾ ਨਗਰ ਪ੍ਰਧਾਨ, ਮੰਡਲ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ ਜਦੋਂ ਫੋਨ ਕਰਦਾ ਐਸਐਚਓ ਨੂੰ, ਪਿਸ਼ਾਬ ਕਢਵਾ ਦਈਦਾ, ਪਿਸ਼ਾਬ ਨਾਲ ਹੀ ਦਰੀ ਰੱਖੀ ਦੀ ਆ। ਤੇ ਇੱਕ ਸਪੀਕਰ ਵਿਧਾਨ ਸਭਾ ਦਾ, ਦੂਜੇ ਨੰਬਰ ਦਾ ਮੰਤਰੀ ਮਿਲੀ ਭੁਗਤ, ਸਾਰੀ ਮਿਲੀ ਭੁਗਤ, ਹੰਡਰਡ ਪਰਸੈਂਟ ਮਿਲੀ ਭੁਗਤ।